ਕਿਸ ਤਰ੍ਹਾਂ ਆਪਣੇ ਪਿਓ ਦਾ ਫੋਨ ਘਸਾਉਣ ਡਈ ਆ।
ਏਦਾਂ ਥੋੜਾ ਨਾ ਫੋਨ।
ਉਹੋ ਜਿਹਾ ਉਹ ਜਿਹੜਾ ਤੈਨੂੰ ਫੜਾ ਦਿੰਦਾ।
ਏਦਾਂ ਤੇ ਫੋਨ ਹੀ ਨਹੀਂ ਘਸਦਾ ਹੁੰਦਾ।
ਹਾਂ, ਕਿਉਂ ਘਸਦਾ ਕਿਉਂ ਨਹੀਂ? ਆਵੇ ਤੂੰ ਉਂਗਲਾਂ ਮਾਰਨ ਡਈ, ਘਸਣ ਹੀ ਡਿਆ ਵਾ।
ਹੈ, ਉਹਦੀ ਕੱਚ ਵਾ, ਇਹ ਤੇ ਬਸ ਗੰਦਾ ਹੋ ਜਾਂਦਾ, ਬਾਅਦ ਚੋਂ ਏਦਾਂ ਏਦਾਂ ਕਰਕੇ ਸਾਫ਼ ਕਰ ਦੋ ਬਸ, ਸਾਫ਼ ਕੁੱਖ ਵੀ ਨਹੀਂ ਹੋਇਆ ਵਾ ਬਸ।
ਤੇ ਮੈਂ ਤਾਂ ਆਖਿਆ ਖਨੀ ਇਹ ਘਸਦਾ ਵਾ।
ਨਹੀਂ ਘਸਦਾ ਥੋੜਾ ਨਾ ਵਾ।
ਤੇ ਪੁੱਤ ਬਹੁਤਾ ਨਾ ਵੇਖਿਆ ਕਰ, ਅੱਖਾਂ ਤੇ ਪੈਂਦਾ ਅਸਰ।
ਨਹੀਂ, ਮੈਂ ਤਾਂ ਹੁਣੇ ਵੇਖਣ ਡਈ ਹੈਗੀ।
ਅੱਛਾ।
ਹਾਏ, ਮੰਮਾ ਨੇ ਤੇ ਪਾਪਾ ਹੁਣੀ ਵੇਖੋ ਪਕੌੜੇ ਖਾ ਕੇ ਆਏ ਓ।
ਇਹ ਕਿੱਥੇ ਖਾਣ ਡਏ ਆ?
ਪਤਾ ਨਹੀਂ ਆ।
ਵੇਖ ਕਿੰਨੇ ਪਕੌੜੇ ਰੱਖੇ ਆ।
ਆਹੋ।
ਮੈਨੂੰ ਦਾਣਾ ਵੇਖ ਲੈਣ ਦੇ, ਲਾਗੇ ਚਾਹ ਵੀ ਹੈਗੀ ਆ, ਹੈਨੀ?
ਹਾਂ, ਆਇਓ।
ਆਹੋ, ਆਵੇ ਲਾਗੇ ਚਾਹ ਆ, ਵੇਖ ਕਿੰਨੀ ਚਟਣੀ ਰੱਖੀ ਆ।
ਸਾਨੂੰ ਤਾਂ ਲੈ ਕੇ ਹੀ ਨਹੀਂ ਗਏ।
ਮੈਂ ਕਿਤੇ ਰੁਪਈਆ ਰੁਪਈਆ ਜੋੜਦੀ ਰਹਿਨੀ ਆ ਤੇ ਇਹ ਵੇਖ ਲਾ, ਮੈਨੂੰ ਜਾਪਦਾ ਵਾ ਇਹ ਹੋਟਲ ਵਿੱਚ ਡਏ ਆ ਖਾਣ ਚੋਰੀ ਚੋਰੀ।
ਆਹੋ।
ਵੀ ਮਾਂ ਨੂੰ ਕਿਹੜਾ ਪਤਾ ਲੱਗਣਾ ਵਾ, ਤੇ ਫਿਰ ਆ ਹੀ ਨਾ ਏਦਾਂ ਕਰਦੇ ਉੱਤੇ ਮੋਬਾਈਲ ਦੇ।
ਆਹੋ।
ਆ ਸਾਨੂੰ ਦੱਸਣ ਵਾਸਤੇ ਕੀਤਾ ਨਾ, ਅੱਗ ਲਾਤੀ ਆ ਮੈਨੂੰ ਤੇ। ਜੇ ਮੈਂ ਆਨੀ ਆ ਤੇ ਫੇਰ ਗੁੱਸਾ ਕਰਦੇ ਆ, ਐਡੇ ਸਵਾਦ ਲਾਉਂਦੇ ਆ ਇਹ। ਤੇ ਮੈਂ ਘਰ ਬਣਾਉਂਦੀ ਰਹਿਨੀ ਆ, ਕੰਜੂਸੀ ਕਰਦੀ ਰਹਿਨੀ ਆ, ਤੈਨੂੰ ਵੀ ਨਹੀਂ ਕੁਛ ਲੈ ਕੇ ਦਿੰਦੀ।
ਹਾਂ ਤੇ ਕਿੰਨੀ ਮੈਨੂੰ ਲੈ ਕੇ ਦੇ ਦਿਆ ਕਰੋ, ਹੈ ਨਹੀਂ ਪੈਸੇ ਬਚਣੇ।
ਆਹੋ, ਤੇ ਵੇਖ ਲਾ ਇਹਨਾਂ ਦੇ ਕੰਮ। ਆਉਂਦੇ ਆ ਤਾਂ ਪੁੱਛਦੀ ਆ ਵੀ ਇਹ ਕਿੱਥੇ ਖਾਧੇ ਤੁਸੀਂ, ਕਿਹੜੇ ਹੋਟਲ 'ਚ ਬਹਿ ਕੇ ਖਾਧੇ ਆ? ਪੈਸੇ ਖਰਚ ਕਰਦੇ ਰਹਿੰਦੇ, ਫਜ਼ੂਲ ਖਰਚੀ ਕਰਦੇ ਰਹਿੰਦੇ ਆ। ਨਾਲੇ ਵੇਖ ਗੱਲਾਂ ਮਾਰਨ ਡਏ। ਆਂਦੇ ਹੋਣੇ ਮਾਂ ਨੂੰ ਕਿਹੜਾ ਪਤਾ ਲੱਗਣਾ। ਮੈਂ ਪੋਰਿਆ ਪੋਰਿਆ ਜੋੜਦੀ ਰਹਿਨੀ, ਇਹਨਾਂ ਵਾਸਤੇ ਜੋੜਨ ਡਈ ਆ।
ਹੁਣ ਆਉਗੇ ਨਾ, ਤੁਸੀਂ ਪੁੱਛਿਓ ਫਿਰ, ਗੁੱਸੇ ਵੀ ਹੋਇਓ ਇਹਨਾਂ ਨੂੰ।
ਤੇ ਗੁੱਸੇ ਹੋਣਾ ਹੀ ਆ ਕਿ।
ਨਾ ਮੈਨੂੰ ਨਾਲ ਲੈ ਕੇ ਗਏ, ਨਾ ਹੀ ਸਾਡੇ ਵਾਸਤੇ ਪੈਕ ਕਰਾਇਆ ਤੇ ਤੁਹਾਡੇ ਤੋਂ ਬਿਨਾਂ ਪੁੱਛੇ ਖਾ ਲਏ, ਵੇਖ ਲਓ।
ਬਿਨਾਂ ਪੁੱਛੇ ਖਾ ਲਏ। ਜੇ ਖਾਣ ਡੱਫਣ ਡਏ ਸੀਗੇ ਤੇ ਕੁੜੀ ਵਾਸਤੇ ਵੀ ਲੈ ਆਉਂਦੇ।
ਤੁਹਾਡੇ ਵਾਸਤੇ ਵੀ ਲੈ ਆਉਂਦੇ।
ਚੱਲ ਮੇਰਾ ਤਾਂ ਤੂੰ ਛੱਡ ਪਰੇ, ਤੇਰੇ ਲਈ ਲੈ ਆਉਂਦੇ।
ਤਰਸ ਨਹੀਂ।
ਆਪ ਦੋਵੇਂ ਜਾਣੇ ਚਸਕੇ ਲਾਉਂਦੇ ਫਿਰਦੇ।
ਮੈਂ ਤੇ ਤਰਸ ਹੀ ਨਹੀਂ ਆਇਆ ਮੰਮੀ ਪਾਪਾ ਨੂੰ, ਏਡੀ ਭੋਲੀ ਜਿਹੀ ਕੁੜੀ ਮੈਂ।
ਆ ਲੈਣ ਦੇ ਤੇਰੇ ਪਿਓ ਨੂੰ, ਇੱਧਰ ਡੰਗਰਾਂ ਵੱਲ ਹੀ ਗਿਆ ਵਾ, ਪੁੱਛਦੀ ਮੈਂ। ਲੈ ਆ ਹੀ ਗਿਆ ਆ ਉਹ।
ਬੜੀਆਂ ਦਾਦੀ ਪੋਤੀ ਬੈਠੀਆਂ, ਬੜੀ ਸਲਾਹ ਹੋਣ ਡਈ ਆ ਜੀ, ਕੀ ਗੱਲ ਆ?
ਸਲਾਹ ਕਾਹਦੀ ਹੋਣ ਡਈ ਆ?
ਹਾਂ।
ਅਸੀਂ ਇੰਨੀ ਕੰਜੂਸੀ ਕਰਦੇ ਤੇ ਤੁਸੀਂ ਹੱਸ ਹੱਸ ਪਕੌੜੇ ਖਾਣ ਡੇ, ਕਿੱਥੇ ਖਾਣ ਡੇ, ਕਿਹੜੇ ਹੋਟਲ 'ਚ ਬੈਠੇ ਈ ਓ?
ਆਹ ਪਕੌੜੇ?
ਆਹੋ।
ਇਹ ਤੇ ਉਦਣ ਜਿੱਦਾਂ ਗਏ ਗੋਪੀ ਦੇ ਭਰਾ ਨੇ ਖਵਾਏ, ਉੱਥੇ ਲੈ ਗਿਆ ਉਹਨੂੰ ਬਾਹਰ।
ਹੈ ਤਾਂ ਹੋਟਲ ਵਾ ਇਹ।
ਤੇ ਹੋਟਲ 'ਚ ਖੜਿਆ ਉਹਨੇ।
ਆ ਕੁੜੀ ਮਾਸਾ ਇਹਦੇ ਲਈ ਲੈ ਆਉਂਦੇ।
ਨਹੀਂ, ਮੈਂ ਸਹੁਰਿਆਂ ਤੋਂ ਉੱਥੋਂ ਮੰਗ ਕੇ ਲਿਆਉਂਦਾ ਪਕੌੜੇ, ਚੰਗਾ ਲੱਗਦਾ ਸੀ?
ਚੰਗਾ ਲੱਗਦਾ ਹੈ।
ਇਹਨੂੰ ਇੱਥੇ ਨਹੀਂ ਮਿਲਦਾ? ਇਹਨੂੰ ਦੇ ਪੈਸੇ ਚਾਰ ਤੇ ਬਾਹਰੋਂ ਖਵਾ, ਜੋ ਮਰਜ਼ੀ ਬਣਾ ਕੇ ਖਵਾ ਲਾ।
ਹੋਟਲ ਕਿਤੇ ਵਾਰਾ ਖਾਂਦੇ ਇੰਨੇ ਇੰਨੇ ਮਹਿੰਗੇ।
ਤੇ ਲੈ ਸਹੁਰਿਆਂ ਦੇ ਗਏ ਅਗਲੇ, ਕਹਿੰਦੇ ਭਾਈ ਦੀ ਸੇਵਾ ਕਰਨੀ, ਹੋਟਲ 'ਚ ਖੜ ਲੈ ਗਏ ਅਗਲੇ।
ਸ਼ੁਕਰ ਵਾ ਕਿਤੇ ਤੈਨੂੰ ਹੋਟਲ 'ਚ ਖੜਿਆ ਉਹਨਾਂ।
ਉੱਥੋਂ ਹੋਰ ਉਹਨਾਂ ਦਾ ਚਾਅ ਹੀ ਬੜਾ ਕੀਤਾ, ਗੱਡੀ ਤੇ ਗਏ ਸੀ ਨਾ।
ਅੱਛਾ।
ਆਹੋ, ਨਾਲੇ ਕਹਿੰਦੇ ਗੱਡੀ ਨਿਆਣੇ ਕਹਿੰਦੇ ਹੂਟਾ ਲੈਣਾ। ਨਾਲੇ ਤੇ ਹੂਟੇ ਤੇ ਨਾਲੇ ਖਾਧੇ ਪਕੌੜੇ।
ਉਹ ਹੂਟਿਆਂ ਕਰਕੇ ਪਕੌੜੇ ਮਿਲੇ ਤੈਨੂੰ।
ਆਹੋ, ਤੇ ਤੁਸੀਂ ਪਤਾ ਨਹੀਂ ਕੀ ਮੁੱਦਾ ਬਣਾ ਕੇ ਬੈਠੇ ਆ ਦਾਦੀ ਪੋਤੀ।
ਅਸੀਂ ਮੁੱਦਾ ਕਾਹਦਾ ਬਣਾਉਣਾ? ਮੈਂ ਆਖਿਆ ਹੋਟਲ ਦੇ ਵਿੱਚ ਬਹਿ ਕੇ ਇੰਨਾ ਖਰਚਾ ਕਿਤੇ ਕਰਦੇ, ਹੱਸ ਹੱਸ ਖਾਣ ਡਏ ਤੇ ਕੁੜੀ ਲਈ ਲੈ ਆਉਂਦੇ।
ਮਤਲਬ ਉਹ ਰੋ ਕੇ ਖਾਣੇ ਸੀ ਪਕੌੜੇ, ਹੱਸ ਕੇ ਖਾਣੇ ਸੀ? ਇਹਨੂੰ ਘਰ ਬਣਾ ਦਾਂਗੇ ਪਕੌੜੇ।
ਪੱਕਾ?
ਹਾਂ, ਤੇਰਾ ਜੀ ਕਰਦਾ ਖਾਣ ਨੂੰ ਪਕੌੜੇ?
ਹਾਂ, ਉਹ ਤੇ ਖਾ ਲਏ।
ਚੱਲ ਆਪਣੀ ਮੰਮੀ ਨੂੰ ਕਹਿ, ਉਹ ਕੱਢ ਦਿੰਦੀ ਪਕੌੜੇ। ਦਾਦੀ ਨੂੰ ਪੁੱਛ ਲੈ ਪਹਿਲਾਂ, ਪਰਮਿਸ਼ਨ ਲੈ ਲਾ।
ਪਰਮਿਸ਼ਨ ਲੈਣੀ ਕੋਈ ਖਾਣ ਤੋਂ ਪਹਿਲਾਂ?
ਤੇ ਹਾਂ, ਬੈਠੀ ਆ ਮਾਤਾ ਦੇ ਘਰ ਦੀ ਮੋਢੀ ਤੇ, ਉਹ ਦੱਸੂ ਦਊਗੀ ਤੇ ਫੇਰ ਹੀ ਆ।
ਪੁੱਤ, ਪਿੰਡ ਮੇਲਾ ਲੱਗਣਾ ਸਾਡੇ। ਤੇ ਉੱਥੇ ਬੜੇ ਪਕੌੜੇ ਨਿਕਲਦੇ ਆ ਲੰਗਰ ਦੇ ਵਿੱਚ, ਤੇ ਆਪਾਂ ਉੱਥੇ ਦੋਵੇਂ ਜਣੀਆਂ ਖਾ ਕੇ ਆਵਾਂਗੇ।
ਠੀਕ ਆ।
ਆਹੋ।
ਲੈ ਲੰਗਰ ਉਹਦੇ ਹੈਗਾ, 15 ਦਿਨਾਂ ਨੂੰ ਲੰਗਰ ਲੱਗਣਾ, ਕੁੜੀ ਦਾ ਅੱਜ ਜੀ ਕਰਨ ਡਿਆ ਪਕੌੜੇ। ਪਹਿਲਾਂ ਤੈਨੂੰ ਬੜਾ ਚਾਅ ਚੜਿਆ ਵੀ ਅਸੀਂ ਕੁੜਲੇ ਪਕੌੜੇ ਖਾਏ, ਕੁੜੀ ਵਾਸਤੇ ਲਿਆਂਦੇ ਨਹੀਂ, ਹੁਣ ਤੂੰ ਲੰਗਰ ਤੇ ਚੱਲ ਜਾ।
ਚੱਲ ਕੋਈ ਗੱਲ ਨਹੀਂ, ਲੰਘ ਜਾਣੇ 15 ਦਿਨ, ਆਇਆ ਦਿਨ ਚੜਿਆ ਤੇ ਲੰਘ ਗਿਆ।
ਉਦਾਂ ਉਹਨੂੰ ਕੁੜੀ ਨੂੰ ਪੰਪ ਚੁੱਕਣਾ ਦੇਣ ਡਈ, ਤੇਰੇ ਮਾਂ ਪਿਓ ਪਕੌੜੇ ਖਾ ਆਏ।
ਚੁੱਕਣਾ ਕਾਹਦੀ ਦੇਣ ਡਈ? ਮੈਂ ਤਾਂ ਨਹੀਂ, ਮੈਂ ਤਾਂ ਪੋਰਿਆ ਪੋਰਿਆ ਕਰਦੀ ਸੀ ਤੇ ਤੁਸੀਂ ਹੋਟਲਾਂ ਦੇ ਵਿੱਚ ਬਹਿ ਕੇ ਤੇ ਪਕੌੜੇ ਖਾਂਦੇ ਫਿਰਦੇ ਈ।
ਉਹ ਯਾਰ ਫੇਰ ਖਾ ਲਏ, ਫੇਰ ਕੀ ਹੋ ਗਿਆ? ਉਹਨਾਂ ਖਵਾਏ ਤੇ ਖਾ ਲਏ।
ਜੇ ਉਹਨਾਂ ਨੂੰ ਆਪਣੀ ਗੱਡੀ ਦੇ ਉੱਤੇ ਚੜਾ ਕੇ ਖੜਿਆ ਹੋਣਾ ਵਾ।
ਆਹੋ, ਆਪਣੀ ਗੱਡੀ ਤੇ ਖੜਿਆ ਸੀ।
ਤੇ ਕਿੰਨਾ ਉਹਨੇ ਦੇ 500-600 ਦਾ ਤੇਲ ਬਲ ਗਿਆ ਹੋਣਾ ਜਿੰਨੇ ਦੇ ਪਕੌੜੇ ਖਾਧੇ ਤੁਸੀਂ।
ਮਾਤਾ ਨਹੀਂ ਬਲਿਆ, ਲਾਗੇ ਦੇ ਸ਼ਹਿਰ ਦੇ ਵਿੱਚ ਤੇ ਘਰ ਵਾ ਉਹਨਾਂ ਦਾ।
ਸ਼ਹਿਰ ਚ ਘਰ ਵਾ।
ਐ ਵੇਲਾ ਇਦਾਂ ਦੇ ਕਰਿਆ ਕਰ। ਚੱਲ ਤੈਨੂੰ ਮੈਂ ਪਕੌੜੇ ਖਵਾਉਂਗਾ ਚੰਗਾ, ਮੇਲੇ ਤੋਂ ਪਹਿਲਾਂ।
ਠੀਕ ਆ।
ਆਹੋ।
ਤੇ ਪੈਸੇ ਕਿੱਥੋਂ ਖੜੇਗਾ ਪਕੌੜਿਆਂ ਵਾਸਤੇ?
ਮੇਥੋਂ ਹੈਗੇ ਥੋੜੇ ਜਿਹੇ, ਜਿਹੜੇ ਤੂੰ ਦਿੱਤੇ ਨਹੀਂ ਜਾਂ ਵਾਂਢੇ ਜਾਨੂੰ ਬਚ ਗਏ ਥੋੜੇ ਜਿਹੇ।
ਅੱਗੇ ਕਿਹੜੇ ਮੋੜਦੇ ਹੁੰਦੇ ਸੀ ਆਣ ਕੇ ਜਿੰਨੇ ਲੈ ਜਾਓ।
ਨਹੀਂ, ਬੈਂਕ ਜਮ੍ਹਾਂ ਕਰਾ ਦਿਆਂਗੇ।
ਆਹੋ, ਉਹਨੇ ਕਦੀ ਦੱਸਿਆ ਆਣ ਕੇ ਵੀ ਇੰਨੇ ਖਰਚੇ ਗਏ ਤੇ ਇੰਨੇ ਮਾਤਾ ਵਧੇ ਆ, ਤੁਹਾਨੂੰ ਜਿੰਨੇ ਦੇ ਦੋ ਓਨੇ ਹੀ ਬਸ ਕਬਜ਼ੇ ਕਰ ਲੈਣੇ।
ਮੈਂ ਲੱਗਾ ਹਿਸਾਬ ਕਿਤਾਬ ਕਰਨ, ਲਿਖਣ ਲੱਗਾ, ਮੈਂ ਤੇ ਦੱਸ ਦਿੰਦਾ ਕਿੰਨੇ ਵਜੇ।
ਲਿਖਣ ਲੱਗਾ, ਅੱਗੇ ਤੇ ਤੂੰ ਰੋਜ਼ ਹੀ ਲਿਖਦਾ ਵਾਂ।
ਆਹੋ।
ਜੇ ਲਿਖਦਾ ਹੁੰਦਾ ਤੇ ਇਸ ਤਰ੍ਹਾਂ ਕੋਈ ਜਾੜਾ ਕਰਦੇ।
ਆ ਪਕੌੜਿਆਂ ਕਿਸੇ ਨੇ ਖਵਾ ਤੇ ਉੱਤੇ ਦੀ ਜਾੜਾ ਹੋ ਗਿਆ। ਅੱਜ ਮੁੱਦਾ ਹੀ ਪਕੌੜਿਆਂ ਦਾ ਬਣਾ ਕੇ ਬਹਿ ਗਈ।
ਚੱਲ ਚੰਗਾ, ਜਾ ਕਰ ਕੰਮ ਜਾ ਕੇ।
ਕਰਨਾ ਹੀ ਆ।
ਤੁਸੀਂ ਇੱਧਰ ਗਏ ਸੀਗੇ?
ਮੈਂ ਇੱਧਰ ਗਿਆ ਖੇਤਾਂ ਵੱਲ।
ਮੈਂ ਤਾਂ ਤੁਹਾਨੂੰ ਹੀ ਲੱਭਣ ਡਈ ਸੀਗੀ।
ਹਾਂ।
ਕੱਲ ਦੀ ਤੁਹਾਨੂੰ ਮੈਂ ਗੱਲ ਦੱਸਣੀ ਸੀ ਮਾਤਾ ਦੀ।
ਅੱਛਾ, ਕੀ ਹੈ ਗੱਲ?
ਕੱਲ ਉਹ ਪਿੰਦਰ ਆਈ ਸੀ, ਮੇਰੀ ਭੈਣ।
ਆਹੋ।
ਕਿੰਨੇ ਚਿਰਾਂ ਬਾਅਦ ਉਹ ਆਈ। ਤੇ ਮੰਮੀ ਨੇ ਕੀ ਕੀਤਾ ਵੀ ਪਾਣੀ ਦੇ ਵਿੱਚ ਉਹ ਕੋਲਡ ਡਰਿੰਕ ਜਿਹੜੀ ਉਹ ਮਿਲਾ ਕੇ ਦਿੱਤੀ।
ਕਿਉਂ, ਕੋਲਡ ਬੋਤਲ ਉਦਾਂ ਨਹੀਂ ਬੋਤਲ ਖੋ ਪਿਆਈ?
ਨਾ, ਉਹਦੇ ਪਾਣੀ, ਨਿਰਾ ਪਾਣੀ ਦਾ ਗਲਾਸ ਭਰ ਲਿਆ ਤੇ ਵਿੱਚ ਬਸ ਦੋ ਤਿੰਨ ਤੁਪਕੇ ਪਾਏ ਉਹਦੇ।
ਹੋ ਗਿਆ।
ਕਹਿੰਦੀ ਏਦਾਂ ਹੀ ਪਿਆਈ ਦੀ ਆ। ਮੈਂ ਸਗੋਂ ਸ਼ਦਾਈਆਂ ਵਾਂਗੂ ਫਿਰ ਮੈਂ ਉਹਨੂੰ ਕਿਹਾ ਸਾਡੇ ਇੱਥੇ ਮਿਲਦਾ ਹੀ ਏਦਾਂ ਦਾ ਵਾ, ਤੇ ਸੱਚੀ ਮੇਰੀ ਬੜੀ ਬੇਇੱਜ਼ਤੀ ਹੁੰਦੀ ਆ।
ਇਹ ਕਿਹੜਾ? ਮਾਤਾ ਜ਼ਿਆਦਾ ਕੰਜੂਸ ਨਹੀਂ ਆ ਵੀ ਕਰਨ ਫਿਰ।
ਸ਼ੁਰੂ ਤੋਂ ਹੀ ਏਦਾਂ ਦੀ ਆ ਤੇ ਹੁਣ ਬੰਦਾ ਕਰੇ ਕੀ, ਆਇਆ ਗਿਆ ਤੇ ਘੱਟ ਕਰ ਲਿਆ ਕਰਨ। ਅਸੀਂ ਤੇ ਜਿੱਦਾਂ ਝੱਲਣ ਡਏ ਵਾ।
ਅੱਛਾ, ਕੁੜੀ ਕੀ ਸੋਚੂਗੀ ਜਾ ਕੇ?
ਸੋਚਣਾ ਕੀ ਆ, ਤੇ ਫਿਰ ਮੈਨੂੰ ਕਹਿੰਦੇ ਪਕੌੜੇ ਕੱਢ ਲਾ ਤੂਲੀ ਵਾਲੇ, ਉਹ ਬ੍ਰੈਡ ਹੀ।
ਬ੍ਰੈਡ ਤੇ ਘਰ ਹੈ ਹੀ ਨਹੀਂ।
ਰੱਖੇ ਸੀ ਗੁਰੂਵਾਰ ਦੇ ਜਦੋਂ ਜਨਮ ਦਿਨ ਸੀ ਨਾ ਪਿਛਲਾ, ਉਹਦੇ ਰੱਖੇ ਉਹਨਾਂ ਨੇ ਟਰੰਕ ਦੇ ਵਿੱਚ।
ਉਹ ਕਿੰਨਾ ਚਿਰ ਹੋ ਗਿਆ ਉਦੋਂ ਦਾ?
ਆਹ ਤੇ ਡੇਟ ਲੰਘੀ ਤੇ ਮੈਨੂੰ ਪੈਨ ਫੜਾਤਾ ਵੀ ਆਪੇ ਡੇਟ ਲਿਖ ਲਾ, ਡੇਟ ਆਪ ਹੀ ਲਿਖੀ ਦੀ ਆ, ਉਹ ਬੰਦਾ ਕਰੇ ਕੀ?
ਤੇ ਉਦੋਂ ਸਾਂਭ ਕੇ ਰੱਖਿਆ ਇਹਨੇ?
ਰੱਖਿਆ। ਮੈਂ ਤੇ ਫਿਰ ਕਿਹਾ, ਮੈਂ ਮਾਤਾ ਨੂੰ ਕਿਹਾ, ਮੈਂ ਕਿਹਾ ਵੀ ਜਦ ਮਾਮੇ ਹੋਣੀ ਆਉਣਗੇ ਉਦੋਂ ਕੱਢ ਲਾਂਗੇ, ਉਹ ਰਹਿਣ ਦੀ ਇਹਦੇ ਵਾਸਤੇ।
ਉਹ ਸੁੱਟ ਦੇਣਾ ਸੀ।
ਮੈਂ ਕਿੱਦਾਂ ਸੁੱਟ ਲਾਂ, ਉਹਨੇ ਤਾਂ ਉਹ ਜਿੰਦਰਾ ਲਾ ਕੇ ਰੱਖਿਆ ਵਾ।
ਤੇ ਜੇ ਕਿਸੇ ਨਿਆਣੇ ਨੇ ਕਿਤੇ ਵੇਖ ਕੇ ਖਾ ਲਿਆ ਤੇ ਨਾਲ ਬਿਮਾਰ ਹੋ
ਉਹਨੇ ਕੱਢ ਕੇ ਦੇਣਾ? ਕਦੀ ਵੀ ਨਹੀਂ ਕੱਢ ਕੇ ਦੇਣਾ।
ਹਾਂ।
ਕੱਲ ਪਤਾ ਨਹੀਂ ਕਿੱਦਾਂ ਮਨ ਮਿਹਰ ਪਈ ਵੀ ਕਹਿੰਦੀ ਪਕੌੜੇ ਕੱਢ ਲਾ। ਆਹ ਏਦਾਂ ਤੇ ਮਾਤਾ ਨੂੰ ਕਿਹਾ ਵੀ ਕੰਮ ਘੱਟ ਕਰਿਆ ਕਰ।
ਤੈਨੂੰ ਕਹਿ ਦਾਂਗਾ ਮਾਤਾ ਨੂੰ, ਪਰ ਇਹ ਤਾਂ ਗੱਲ ਗਲਤ ਹੋਣਾ ਮਾਤਾ ਵਾਸਤੇ। ਮਾਤਾ ਨੂੰ ਕੀ ਕਹੀਏ ਹੁਣ, ਬਥੇਰਾ ਸਮਝਾ ਸਮਝਾ ਥੱਕ ਗਿਆ, ਉਹ ਤਾਂ ਹਟਦਾ ਹੀ ਨਹੀਂ। ਉਹਦੀਆਂ ਕੰਜੂਸੀਆਂ ਤੇ ਜਾਂਦੀਆਂ ਹੀ ਨਹੀਂ।
ਕੰਜੂਸੀਆਂ ਹੁਣ ਬੰਦਾ ਕਰੇ ਪਰ ਹਿਸਾਬ ਹਿਸਾਬ ਦੀਆਂ ਕਰੇ, ਇੰਨੀਆਂ ਕੰਜੂਸੀਆਂ ਵੀ ਕੀ ਆ। ਉਹ ਸਾਰੇ ਰਿਸ਼ਤੇਦਾਰਾਂ ਚ ਜਾ ਕੇ ਤੇ ਉਹਨੇ ਦੱਸਣਾ ਵਾ।
ਉਹ ਹੋਰ ਗੱਲ ਸੁਣ ਲਾ।
ਹਾਂ।
ਉਹ ਤੇਰਾ ਭਰਾ ਨੇ ਲੜਾਈ ਪਾ ਦੇਣ ਲੱਗਾ ਘਰ ਸਾਡੇ।
ਇਹ ਉਹਨੇ ਕਾਹਦੀ ਲੜਾਈ ਪਾਤੀ?
ਜਿਹੜੇ ਪਕੌੜੇ ਖਵਾਏ ਉਹਨੇ।
ਹਾਂ।
ਵੀਡੀਓ ਨਹੀਂ ਬਣਾਈ ਉਹਨੇ?
ਆਹੋ।
ਉਹ ਵੀਡੀਓ ਤੇਰੇ ਫੋਨ ਤੇ ਸੈਂਡ ਕਰਤੀ ਉਹ, ਫਿਰ ਮੇਰੇ ਫੋਨ ਤੇ।
ਉਹਦਾ ਵੀ ਹੱਦ ਕਰਦਾ ਵਾ, ਉਹ ਵੀ ਚੰਗਾ ਵਾ।
ਆ ਤੇ ਫੋਨ ਰਹਿ ਗਿਆ ਅੰਦਰ, ਮੈਂ ਤਾਂ ਬਾਹਰ ਪੱਠੇ ਪਾਉਣ ਆਇਆ। ਤੇ ਫੋਨ ਰਹਿ ਗਿਆ ਇੱਥੇ, ਉਹ ਸਮਰੀਤ ਵੇਖਣ ਡਈ ਤੇ ਦੋਵੇਂ ਦਾਦੀ ਡਈਆਂ ਸੀ ਵੇਖਣ ਵੀ ਕਿੱਥੋਂ ਪਕੌੜੇ ਖਾ ਲਏ ਇਹਨਾਂ ਹੋਟਲ ਚੋਂ। ਬੜਾ ਬੋਲੀ।
ਇੱਕ ਤਾਂ ਮੈਨੂੰ ਲੱਗਦਾ ਵੀ ਉਹ ਮੈਂ ਉਹ ਭਰਾ ਦੇ ਵੀ ਜਾ ਕੇ ਨਾ ਕੰਨ ਖਿੱਚਾਂ ਵੀ ਤੂੰ ਬੰਦਾ ਪਿੱਛੇ ਵੀਡੀਓ ਬਣਾ ਕੇ ਤੂੰ ਕੀ ਪਾਉਣ ਪਿਆ ਸਾਨੂੰ।
ਮੈਨੂੰ ਲੱਗਦਾ ਉਹਨੇ ਸੱਦਿਆ ਜਦੋਂ ਲੜਾਈ ਪਾਉਣ ਨੂੰ ਘਰ, ਕਾਹਦੇ ਪਕੌੜੇ ਖਵਾਏ ਉਹਨੇ।
ਲੜਾਈ ਪਾਉਣ ਵਾਲੀ ਗੱਲ ਹੋ ਗਈ ਆ ਤਾਂ।
ਆਹੋ, ਤੇ ਮਾਤਾ ਬੋਲਣ ਡਈ ਸੀ, ਕਹਿੰਦੀ ਮੈਂ
ਉਹ ਵੀ ਜਾਣ ਕੇ ਭੇਜਦਾ ਵਾ ਵੀ ਮਾਤਾ ਇਹਨਾਂ ਦੀ ਏਦਾਂ ਕਰਦੀ ਆ।
ਹਾਂ, ਤੇ ਸਮਰੀਤ ਕਹੇ ਮੈਂ ਵੀ ਖਾਣੇ ਆ।
ਤੇ ਫੇਰ?
ਤੇ ਸਮਰੀਤ ਨੂੰ ਲਾਤਾ ਸੀ ਉਹਨੇ, ਮੈਂ ਕਿਹਾ ਇੱਥੇ ਬਣਾ ਕੇ ਤੇ ਬਣਾ ਦੋ। ਕਹਿੰਦੀ ਨਾ ਨਾ, 15 ਦਿਨਾਂ ਨੂੰ ਮੇਲਾ ਪਿੰਡ, ਉੱਥੇ ਖਾਵਾਂਗੇ ਪਕੌੜੇ।
ਲੰਗਰ ਵਾਲੇ।
ਲੰਗਰ ਵਾਲੇ।
ਚਲੋ ਖਾਵੇ ਸਮਰੀਤ ਲੰਗਰ ਵਾਲੇ ਪਕੌੜੇ।
ਇਦਾਂ ਦੀ ਮਾਤਾ ਜੀ ਹੁਣ ਕੀ ਕਰੇ? ਤੇ ਆਪਣੇ ਭਰਾ ਨੂੰ ਕਹਿ ਵੀ ਇਹੋ ਜਿਹਾ ਕੰਮ ਨਾ ਕਰਿਆ ਕਰੇ।
ਮੈਂ ਉਹਨੂੰ ਕਿੰਨੀ ਵਾਰੀ ਕਿਹਾ ਪਰ ਉਹ ਹਟਦਾ ਹੀ ਨਹੀਂ ਆ ਤੇ। ਉਹ ਤੇ ਹੱਸਦੇ ਆ ਸਾਡੇ ਗੱਲਾਂ ਤੇ, ਤੇ ਹੁਣ ਸਾਨੂੰ ਇਹ ਥੋੜੀ ਉਹਨਾਂ ਨੂੰ ਪਤਾ ਵੀ ਇਹ ਕਿੰਨੇ ਔਖੇ ਆ ਘਰ। ਉਹ ਤੇ ਹੱਸਦੇ ਮਾਤਾ ਦੀਆਂ ਕੰਜੂਸੀਆਂ ਤੋਂ।
ਚੱਲ ਕੀ ਕਰ ਲੈਣਾ ਫਿਰ, ਚਲੋ।
ਮੰਮੀ, ਦਵਿੰਦਰ ਆਂਟੀ ਆਏ ਸੀ ਬਾਹਰ।
ਅੱਛਾ, ਕੀ ਆਂਦੀ ਸੀ?
ਕਹਿੰਦੇ ਵੀ ਆਪਣੀ ਸੱਸ ਨੂੰ ਸੁਨੇਹਾ ਦੇਈਂ ਵੀ ਯਾਤਰਾ ਜਾਣੀ ਆ, ਤੇ ਜੇ ਜਾਣਾ ਜੇ ਤੇ ਦੱਸ ਦਿਓ ਸ਼ਾਮਾਂ ਤੱਕ।
ਇਹ ਤੇ ਬੜੀ ਸੋਹਣੀ ਗੱਲ ਵਾ, ਕਿੱਥੇ ਜਾਣਾ ਵਾ?
ਗੋਇੰਦਵਾਲ ਸਾਹਿਬ ਜਾਣਾ ਵਾ।
ਗੋਇੰਦਵਾਲ ਜਾਣਾ ਵਾ?
ਆਹੋ, ਕਹਿੰਦੇ ਸਾਰੇ ਗੁਰਦੁਆਰੇ ਘੁੰਮ ਕੇ ਆਉਣੇ ਆ।
ਅੱਛਾ।
ਆਹੋ।
ਤੇ ਨਾਲੇ
ਹੋਰ ਕੀ ਆਂਦੀ ਸੀ?
ਆਖਣਾ ਕੀ, ਉਹ ਕਹਿੰਦੇ ਵੀ ਗੱਡੀ ਕੀਤੀ ਆ ਨਾ।
ਅੱਛਾ।
ਤੇ 300-300 ਰੁਪਈਆ ਕਿਰਾਇਆ।
ਹਾਏ ਹਾਏ, ਇੰਨਾ ਕਿਰਾਇਆ, 300-300?
ਤੇ ਮੰਮੀ, ਗੋਇੰਦਵਾਲ ਸਾਹਿਬ ਜਾਣਾ ਵਾ ਤੇ 300-300 ਰੁਪਈਆ ਕਿਰਾਇਆ ਤੇ ਕੁਛ ਵੀ ਨਹੀਂ ਆ।
ਲੈ ਦੱਸ, ਹੈਂ, ਗੱਡੀਆਂ ਵਾਲਿਆਂ ਨੇ ਏਡੀ ਲੁੱਟ ਮਚਾਈ ਆ ਕਿਤੇ।
ਨਹੀਂ, ਉਹ ਨਾਲੇ ਕਹਿੰਦੇ ਵੀ ਏਸੀ ਚ ਅਰਮਾਨ ਨਾਲ ਠੰਡੇ ਥਾਂ ਬਹਿ ਕੇ ਤੇ ਜਾਣਾ ਵਾ, ਤੇ ਕਹਿੰਦੇ ਵੀ ਮਜ਼ੇ ਨਾਲ ਜਾਣਾ ਵਾ ਖੁੱਲੇ ਡੁੱਲੇ।
ਏਸੀ ਜਾਣਾ ਵਾ ਤੇ ਜੇ ਉਹਨੂੰ ਟੱਕਰੂਗੀ ਤੇ ਉਹਨੂੰ ਆਖੀਂ ਵੀ ਜੇ ਏਸੀ ਤੇ ਬੰਦ ਕਰ ਦੇ ਤੇ ਆਪ ਕਿਰਾਇਆ ਘੱਟ ਕਰ ਲੈ।
ਏਦਾਂ ਥੋੜੀ ਹੁੰਦੀ ਮੰਮੀ, ਤੇਲ ਤਾਂ ਓਨਾ ਹੀ ਫੂਕਿਆ ਜਾਣਾ, ਉਹਨੇ ਗੱਡੀ ਵਾਲੇ ਨੇ ਓਨਾ ਹੀ ਕਿਰਾਇਆ ਲੈਣਾ।
ਤੇ ਮੇਰੀ ਗੱਲ ਸੁਣ, ਜੇ 5-5 ਰੁਪਈਏ ਵੀ ਮੱਥਾ ਟੇਕਿਆ ਉੱਥੇ ਤੇ ਕਿੰਨੇ ਪੈਸੇ ਲੱਗ ਜਾਣੇ ਆ?
ਇੰਨਾ ਥੋੜੀ ਮੰਮੀ ਹਿਸਾਬ ਕਿਤਾਬ ਕਰੀਦਾ ਹੁੰਦਾ ਜਦੋਂ ਦਰਸ਼ਨ ਕਰਨ ਜਾਣੇ ਆ ਤੇ।
ਤੇ ਦੂਜੀ ਗੱਲ
ਕਹਿਣ ਡਈ ਸੀ ਵੀ ਮੈਨੂੰ ਵੀ ਨਾਲ ਲੈ ਜਾਂਦੇ।
ਆਹ, ਤੂੰ ਸਾਰੇ ਮੋਹਰੇ ਰਹਿਨੀ ਆ, ਅਜੇ ਕੱਲ ਉਧਰੋਂ ਫਿਰਦੀ ਆਈ ਆ ਪੇਕਿਆਂ ਵੱਲੋਂ।
ਹਾਂ ਤੇ ਪੇਕਿਆਂ ਤੇ ਜਾਣਾ ਹੋਰ ਗੱਲ ਹੁੰਦੀ, ਗੁਰਦੁਆਰਾ ਸਾਹਿਬ ਜਾਣਾ ਹੋਰ ਗੱਲ ਹੁੰਦੀ। ਮੈਂ ਕਿਹਾ ਚੱਲ ਮੈਨੂੰ ਨਾਲ ਲੈ ਜਿਓ।
ਨਾਲ ਤੇ ਲੈ ਜਾ, ਤੇ ਘਰ ਕਿੰਨੇ ਸਾਂਭਣਾ ਮਗਰੋਂ? ਕੁੜੀ ਆ, ਮੁੰਡਾ ਵਾ।
ਤੇ ਨਿਆਣਿਆਂ ਨੂੰ ਵੀ ਨਾਲ ਲੈ ਜਾਂਗੇ।
ਨਿਆਣਿਆਂ ਨੂੰ ਇਹੋ ਜਿਹੀ ਗਰਮੀ 'ਚ ਖੜਨਾ ਵਾ ਉੱਥੇ, ਬਿਮਾਰ ਹੋਣ ਜਾਣ ਜਾਂ ਰਾਹ ਵਿੱਚ। ਘਰੇ ਹੀ ਰਹੋ ਤੂੰ।
ਚੱਲ ਮੈਂ ਰਹਿ ਲੂੰਗੀ, ਤੁਸੀਂ ਆਪਣਾ ਦੱਸ ਦਿਓ ਫਿਰ ਮੈਂ ਉਹਨਾਂ ਨੂੰ ਕੀ ਕਵਾਂ।
ਤੂੰ ਕੀ ਕਹਿਣਾ ਵਾ? ਕੋਈ ਗੱਲ ਨਹੀਂ, ਆਹ ਟਰਾਲੀਆਂ ਟਰੂਲੀਆਂ ਬਥੇਰੀਆਂ ਮੁਫਤ ਜਾਂਦੀਆਂ ਵਾ, ਉੱਥੇ ਚੱਲ ਜਾਂਗੇ।
ਇੰਨੀ ਗਰਮੀ ਹੈ ਮੰਮੀ, ਟਰਾਲੀਆਂ ਦੇ ਵਿੱਚ ਜਾਣਾ ਕਿਤੇ ਸੌਖੀ ਜਿਹੀ ਗੱਲ ਵਾ?
ਕੋਈ ਨਹੀਂ, ਹਵਾ ਬਥੇਰੀ ਲੱਗਦੀ ਉਹਦੇ ਵਿੱਚ, ਹੋਰ ਵੀ ਸੰਗਤ ਬੈਠੀ ਹੁੰਦੀ ਆ, ਸਾਨੂੰ ਜ਼ਿਆਦਾ ਗਰਮੀ ਲੱਗ ਚੱਲੀ ਆ।
ਤੁਸੀਂ ਚੱਲ ਜਿਓ ਫਿਰ, ਮੈਂ ਨਹੀਂ ਟਰਾਲੀ 'ਚ ਜਾਣਾ ਹੈਗਾ। ਆ ਫਿਰ ਮੈਂ ਘਰ ਹੀ ਚੰਗੀ।
ਓਦਾਂ ਵੀ ਨਹੀਂ ਤੈਨੂੰ ਖੜਨਾ, ਘਰ ਕਿੰਨੇ ਸਾਂਭਣਾ ਵਾ ਮਗਰੋਂ।
ਮੈਂ ਤੇ ਕਿਹਾ ਸੀਗਾ ਚਾਰ ਦਿਨ ਜਾਊਗੀ ਤੇ ਸਾਡੇ ਵੀ ਦਿਨ ਚਾਰ ਦਿਨ ਸੌਖੇ ਲੰਘ ਜਾਣਗੇ, ਕੋਈ ਸਬਜ਼ੀ ਭਾਜੀ ਚੱਜ ਦੀ ਬਣਾ ਕੇ ਖਾ ਲਾਂਗੇ, ਜਾਂ ਨਾਲ ਲੈ ਜਾਵੇ ਤੇ ਦਾ ਉੱਥੋਂ ਗੁਰਦੁਆਰੇ ਦਾ ਲੰਗਰ ਵੀ ਵਧੀਆ ਖਾ ਲਾਂਗੇ। ਨਾ ਆਪ ਜਾਣਾ ਤੇ ਨਾ ਕਿਸੇ ਨੂੰ ਜਾਣ ਦੇਣਾ ਇਹਨੇ।
ਲਿਆ ਨੀ ਫੜਾ ਮੇਰਾ ਫੋਨ, ਕਦੋਂ ਦਾ ਫੋਨ ਫੜਿਆ।
ਕਿਉਂ? ਮੈਂ ਹੁਣੇ ਫੜਿਆ ਸੀਗਾ।
ਹੁਣੇ ਕੋ ਫੜਿਆ? ਘੰਟਾ ਹੋ ਗਿਆ ਜਿੱਥੋਂ ਫੋਨ ਆ। ਏਦਾਂ ਫੋਨ ਵੇਖਣਾ ਚੰਗਾ ਹੁੰਦਾ?
ਘੰਟਾ ਥੋੜਾ ਨਾ।
ਤੂੰ ਲਾਗੇ ਪਈ, ਤੂੰ ਲਾਗੇ।
ਮੈਂ ਤੈਨੂੰ ਬਥੇਰਾ ਆਹਨੀ ਆ ਵੀ ਅੱਖਾਂ ਦੇ ਉੱਤੇ ਅਸਰ ਪੈਂਦਾ ਵਾ, ਉਹੋ ਜਿਹਾ ਤੂੰ ਜਿਹੜਾ ਇਹਨੂੰ ਫੜਾ ਦਿੰਨਾ ਵਾ।
ਨਿੱਕੀਆਂ ਨਿੱਕੀਆਂ ਗੱਲਾਂ ਤੋਂ ਟੋਕਦੀ ਨਹੀਂ, ਫੋਨ ਤੋਂ ਤੂੰ ਟੋਕਣ ਨਹੀਂ ਡਈ।
ਕਿਉਂ ਨਹੀਂ ਟੋਕਦੀ? ਮੈਂ ਤੇ ਆਂਦੀ ਰਹਿਨੀ ਆ, ਦਿੰਨਾ ਤੇ ਤੂੰ ਆ ਇਹਨੂੰ।
ਹੁਣ ਮੇਥੋਂ ਲੈ ਲਿਆ, ਹੁਣ 10 ਮਿੰਟ ਦੇ ਤਾ, ਹੁਣ ਸਾਰਾ ਦਿਨ ਥੋੜੀ ਦੇਣਾ।
ਪਾਪਾ, ਕਿੱਥੇ ਚੱਲੇ?
ਮੈਂ ਹਰਚੋਵਾਲ ਨੂੰ ਚੱਲਿਆ।
ਹਰਚੋਵਾਲ ਕੀ ਆ?
ਮੈਨੂੰ ਕੰਮ ਆ ਥੋੜਾ ਜਿਹਾ ਉੱਥੇ।
ਤੈਨੂੰ ਕੰਮ ਹੀ ਰਹਿੰਦਾ ਹਰਚੋਵਾਲ।
ਆਹੋ।
ਪਾਪਾ, ਮੇਰੇ ਵਾਸਤੇ ਨਾ ਨਕਲੀ ਨਹੁੰ ਲੈ ਕੇ ਆਇਓ।
ਛੱਡ ਪਰੇ, ਨਕਲੀ ਨਹੁੰ ਨਹੀਂ ਲਿਆਉਣੀ।
ਉਹ 50 ਦੇ ਆਉਂਦੇ ਆ ਬਸ।
ਕੀ ਲਿਆਉਣਾ ਵਾ?
ਨਕਲੀ ਨਹੁੰ ਮੰਗਦੀ ਐ, ਨਹੁੰਆਂ ਦੇ ਉੱਤੇ ਚਾੜ੍ਹਨ ਨੂੰ।
ਨਹੁੰ ਤੇ ਬੜੇ ਸੋਹਣੇ ਆ, ਵੇਖ ਕਿੱਡੇ ਸੋਹਣੇ ਤੇਰੇ ਨਹੁੰ ਆ, ਨਕਲੀ ਕੀ ਕਰਨੇ ਆ?
ਆ ਛੋਟੇ ਆ।
ਛੋਟੇ ਤੇ ਉਹਨਾਂ ਨਾਲ ਵੱਡੇ ਹੋ ਜਾਣੇ ਆ।
ਹਾਂ, ਤੇ ਵੱਡੇ ਹੁੰਦੇ ਆ।
ਵੱਡੇ ਹੁੰਦੇ, ਪੁੱਠੇ ਕੰਮ, ਜਿਹੜੇ ਸਕੂਲੇ ਵੇਂਹਦੀ ਉਹ ਮੰਗਦੀ ਰਹਿੰਦੀ ਆ।
ਆ ਦਈਂ ਪੈਸੇ ਫਿਰ, ਮੈਂ ਨਹੁੰ ਲਿਆਉਣੇ ਦੇ।
ਆਹੋ, ਹੈ ਨਹੀਂ ਮੇਰੇ ਕੋਲ ਪੈਸੇ।
5 ਰੁਪਏ ਆ।
ਤੇ ਗੁਰਵਰ, ਦੀਦੀ ਨੇ ਨਹੁੰ ਮੰਗਾਉਣੇ, ਤੂੰ ਕੀ ਖਾਣਾ ਵਾ?
ਕੋਕਟ।
ਤੂੰ ਕੋ ਚਾਕਲੇਟ ਖਾਣੀ ਆ? ਅੱਛਾ, ਮੇਰੇ ਪੋਣੇ ਪੁੱਤ ਨੇ ਚਾਕਲੇਟ ਖਾਣੀ ਆ। ਆਹ।
ਵੇਖਾਂ ਇਹਨਾਂ ਦੀਆਂ ਡਿਮਾਂਡਾਂ, ਇਹਨਾਂ ਦਾ ਢਿੱਡ ਹੀ ਨਹੀਂ ਭਰਦਾ। ਕੁੜੀ ਕੁਛ ਮੰਗੀ ਜਾਂਦੀ ਹੈ, ਕੁਛ ਮੰਗੀ ਜਾਂਦਾ ਵਾ।
ਚੱਲ ਲਿਆ ਦੇ ਪੈਸੇ, ਮੈਂ ਲਿਆਦਾ ਫਿਰ ਇਹਨਾਂ ਨੂੰ।
ਹੈਗੇ ਆ ਤੇਰੇ ਕੋਲ ਪੈਸੇ? ਉਹਦੇ ਲੈ ਵੀ ਹੈਨੀ ਮੇਰੇ ਕੋਲ ਪੈਸੇ।
15 ਰੁਪਏ ਦਾ ਸਾਰਾ ਕੁਝ ਆਇਆ ਨਾ, 10 ਦੇ ਦੀ ਚਾਕਲੇਟ ਆਈ ਨੇ, 50 ਦੇ ਮੇਰੇ ਨਹੁੰ ਆਏ ਨੇ।
ਚੱਲ ਮੈਂ ਲੈ ਆਉਂਗਾ, ਹੈਗੇ ਆ ਮੇਰੇ ਤੋਂ ਪੈਸੇ। ਠੀਕ ਆ, ਠੀਕ ਆ। ਡੱਡੋ, ਜਾਣਾ ਤੇ ਨਹੀਂ ਮੇਰੇ ਨਾਲ? ਜਾਣਾ?
ਆਹੋ। ਇਹਨੂੰ ਹੁਣ ਲੈ ਜਾ, ਰਹਿਣ ਦੇ ਮੁੰਡੇ ਨੂੰ ਘਰੇ ਹੀ।
ਚੱਲ ਆ। ਚੱਲ ਚੱਲ ਆ ਚਲੀ, ਲੈ ਚੱਲ ਲੈ ਜਾਂਦਾ ਮੈਂ, ਲੈ ਜਾਣਾ।
ਬਿਮਾਰ ਕਰਨਾ ਗਰਮੀ ਦੇ ਵਿੱਚ।
ਚੱਲ ਚੱਲ ਆ ਚਲੀ, ਆ ਚਲੀ, ਆ ਮੇਰਾ ਸੋਹਣਾ ਪੁੱਤ, ਆਪਾਂ ਛੇਤੀ ਆ ਜਾਣਾ।
ਜਾ ਜਾ, ਭੱਜ ਜਾ।
ਛੇਤੀ ਆ ਜਾਣਾ।
ਦਾਦੀ ਮੈਨੂੰ ਬਾਏ ਬਾਏ ਕਰ ਦੇ, ਦੀਦੀ ਨੂੰ ਵੀ ਕਰ ਦੇ।
ਬਾਏ।
ਆਹ।
ਜਾ, ਫਿਰ ਦੀ ਆਦਤ ਪਈ ਤੈਨੂੰ ਵੀ ਤੇ ਮੁੰਡੇ ਵੀ ਨਾਲ ਲੈ ਗਿਆ।
ਆ ਗਈ ਆ?
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਹੋਰ ਸੁਣਾ ਕੀ ਹਾਲ ਆ?
ਵਧੀਆ, ਤੁਸੀਂ ਦੱਸੋ?
ਹਾਂ, ਸਾਡਾ ਵੀ ਵਧੀਆ। ਬੜੇ ਚਿਰਾਂ ਬਾਅਦ ਗੇੜਾ ਮਾਰਿਆ ਤੂੰ।
ਬਸ ਇਦਾਂ ਹੀ ਆ ਫਿਰ, ਤੈਨੂੰ ਪਤਾ ਹੀ ਆ।
ਹਾਂ, ਚਲ ਆ ਜਾ।
ਲੈ, ਪਿੰਦਰ ਆਈ ਆ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ। ਹੋਰ ਸੁਣਾ, ਪਰਿਵਾਰ ਠੀਕ ਵਾ?
ਹੋਰ ਸੁਣਾਓ? ਹਾਂਜੀ ਮਾਸੀ ਜੀ, ਠੀਕ ਠਾਕ। ਤੇ ਮਾਸੀ ਜੀ, ਤੁਸੀਂ ਪੱਖੇ ਤੋਂ ਬਿਨਾਂ ਹੀ ਬੈਠੇ ਆ?
ਹਾਂ, ਬਹਿ ਜਾ। ਮੈਂ ਪੁੱਤ ਘੱਟ ਹੀ ਪੱਖਾ ਚਲਾਉਣੀ ਹੁੰਨੀ ਆ।
ਕਿਉਂ?
ਓਦਾਂ ਹੀ ਆਵੇ, ਹੋਰ ਚੱਲਣ ਹੀ ਡਏ ਆ ਪੱਖੇ ਅੰਦਰਾਂ ਦੂਜਿਆਂ 'ਚ।
ਤੇ ਫਿਰ ਹੁਣ ਇੰਨੀ ਗਰਮੀ ਹੈ ਤੇ ਤੁਸੀਂ ਵੀ ਪੱਖੇ ਨਾਲ, ਤੁਸੀਂ ਏਸੀ ਵਾਲੇ ਕਮਰੇ 'ਚ ਬੈਠੇ, ਬਾਹਰ ਕਾਹਤੋਂ ਬੈਠੇ?
ਨਹੀਂ, ਮੈਂ ਇੱਥੇ ਰਹਿਣੀ ਹੁੰਨੀ ਆ। ਮੈਂ ਕਦੀ ਨਹੀਂ ਗੀ ਏਸੀ ਵਾਲੇ 'ਚ ਗਈ।
ਅੱਛਾ ਅੱਛਾ।
ਹਾਂ।
ਸਿਹਤ ਠੀਕ ਠਾਕ ਰਹਿੰਦੀ?
ਠੀਕ ਵਾ, ਤੂੰ ਸੁਣਾ?
ਬਸ ਸਾਡਾ ਵੀ ਵਧੀਆ।
ਅੱਛਾ, ਵਧੀਆ ਚਾਹੀਦਾ, ਬਾਬਾ ਵਧੀਆ ਹੀ ਰੱਖੇ।
ਲੈ, ਮੰਮੀ ਨੂੰ ਠੰਡਾ ਮੰਗਵਾਉਣ ਨੂੰ ਕਿਹਾ ਆ, ਬੋਤਲ ਤੇ ਵਾਹਵਾ ਵੱਡੀ ਲੈ ਲਈ। ਇਹ ਚੋਂ ਮੈਨੂੰ ਕੀ ਕਿਸੇ ਨੂੰ ਪਾਉਂਗੇ, ਬਸ ਇਹ ਦੋ ਗਲਾਸਾਂ 'ਚ ਹੀ ਪੈਣਾ ਸੀ। ਚੱਲ ਕੋਈ ਹਾਲ ਨਹੀਂ ਇੱਥੇ।
ਚੱਲ ਆ ਜਾ, ਉੱਥੇ ਬਹਿ।
ਚਲੋ ਮਾਸੀ ਜੀ।
ਤੂੰ ਨਾ ਬਹਿ ਤੇ ਮੈਂ ਗੋਪੀ ਨੂੰ ਆਨੀ ਆ ਪਾਣੀ ਪੂਣੀ ਲਿਆਵੇ। ਬਹਿ ਜਾ ਉੱਥੇ।
ਹਾਂਜੀ, ਠੀਕ ਆ।
ਲੱਗੀਆਂ ਆ ਪਾਉਣ।
ਹਾਂ।
ਰਾਤ ਤੱਕ ਕਿੰਨੀਆਂ ਸਪੀਲਾਂ ਲੱਗੀਆਂ, ਪਾਣੀ ਤੋਂ ਪੀ ਕੇ ਆਈ ਹੋਣੀ ਆ।
ਫਿਰ ਵੀ ਮੰਮੀ, ਪੁੱਛਣਾ ਤਾਂ ਪੈਂਦਾ ਹੀ ਆ ਨਾ।
ਤੇ ਆ ਦੋ ਗਲਾਸ ਕੀ ਕਰਨ ਨੂੰ ਰੱਖੇ ਆ?
ਇੱਕ ਤੁਹਾਡੇ ਵਾਸਤੇ।
ਨਹੀਂ, ਮੈਂ ਨਹੀਂ ਪੀਣਾ।
ਤੇ ਮੈਂ ਉਹਨੂੰ ਕੱਲੀ ਨੂੰ ਫੜਾਉਂਦੀ ਵਾਵਾ ਲੱਗੂਗੀ।
ਮੈਂ ਠੰਡਾ। ਕੋਈ ਗੱਲ ਨਹੀਂ, ਮੈਂ ਨਹੀਂ ਗਾ ਪੀਣਾ। ਗਲਾਸ ਚੁੱਕ ਲਾ ਇੱਕ ਵਿੱਚੋਂ। ਰੁਕ ਜਾ ਜੇ, ਖਲੋ ਜਾ।
ਲੈ, ਪਾਣੀ ਦੇਣਾ ਮੰਮੀ?
ਤੈਨੂੰ ਨਹੀਂ ਪਤਾ ਹੈਗਾ, ਇੰਨਿਆਂ ਦੇ ਨਾਲ ਤੇ ਕਈ ਪ੍ਰਾਹੁਣੇ ਭਗਤਾਈ ਦੇ ਆ। ਚੱਲ ਆਹ ਲੈ ਫੜ ਰੱਖ। ਤਾਈਓ ਤਾਂ ਮੈਂ ਘਰੋਂ ਨਹੀਂ ਕਿਤੇ ਜਾਂਦੀ, ਤੁਸੀਂ ਤਾਂ ਜਾੜਾ ਘੜੀ ਚੋਂ ਦੀ ਘਰ ਰੱਖ ਦਿੰਦੇ ਹੀ ਕਰਕੇ। ਜਾ ਦੇ ਆ।
ਇਹਦੇ ਨਾਲ 100 ਪਰੌਣੇ ਭਗਤਾ ਭੁਗਤੇ ਜਾਣੇ ਆ।
ਆਹੋ ਕੇ।
ਆਹੋ।
ਤੇ ਆ ਲੈ ਜਾ ਪਿਆਲ।
ਆ ਹੁਣ ਮੈਂ ਜਾਂਦੀ ਵਾ ਵਾਵਾ ਲੱਗਦੀ ਆ, ਹੁਣ ਮੈਂ ਤੁਹਾਨੂੰ ਕੀ ਦਊਂਗੀ ਲਾਗੇ?
ਮੈਂ ਬਾਹਰ ਆ ਜਾਊਂਗੀ, ਮੈਂ ਅੰਦਰ ਜਾਂਦੀ ਨੀ ਗੀ, ਤੇ ਤੂੰ ਉਹਨੂੰ ਪਿਆ ਲਿਆ।
ਨਹੀਂ, ਫਿਰ ਏਦਾਂ ਥੋੜੀ ਉਹਨੇ ਕਹਿਣਾ ਮੇਰੇ ਸੱਸ ਇਹਦੀ ਬਾਹਰ ਨਿਕਲ ਗਈ।
ਲੈ ਜੇ ਇਹ ਗੱਲ ਵਾ ਨਾ, ਤੇ ਲੈ ਮੈਂ ਪਾਣੀ ਆ ਪਾ ਲੈਣੀ ਆ ਤੇ ਇਹ ਮੈਨੂੰ ਫੜਾ ਦੀ।
ਠੀਕ ਆ।
ਪਹਿਲਾਂ ਨਹੀਂ ਤੇ ਮੈਂ ਫੜ ਲੂੰਗੀ।
ਚਲੋ ਠੀਕ ਆ।
ਆਹ ਇੰਨਾ ਹੀ ਬੜਾ ਵਾ, ਮੈਨੂੰ ਨਹੀਂ ਠੰਡਾ ਬਹੁਤਾ ਪਾਣੀ ਚੰਗਾ।
ਚਲੋ।
ਤੇ ਨਾਲੇ ਇੱਕ ਮੇਰੀ ਗੱਲ ਸੁਣ, ਇਹਨੇ ਘੜੀ ਕੁ ਬਹਿ ਕੇ ਚੱਲ ਜਾਣਾ ਤੇ ਮੈਂ ਬਾਹਰ ਨਿਕਲ ਕੇ ਨਾ, ਬਾਹਰ ਵੇਖ ਕਿੰਨੀਆਂ ਅੱਜ ਸਪੀਲਾਂ ਲੱਗੀਆਂ।
ਆਹੋ, ਲੱਗੀਆਂ।
ਤੇ ਨਾਲੇ ਮੈਂ ਸਪੀਲ ਪੀ ਆਉਂਗੀ ਤੇ ਨਾਲੇ ਮੈਂ ਦੋ ਡੱਬੇ ਭਰਾ ਕੇ ਤੇ ਲੈ ਆਉਂਗੀ, ਸਾਡੇ 2 ਦਿਨ ਲੰਘ ਜਾਣਗੇ।
ਹੂੰ।
ਪੀ ਲਿਓ ਤੁਸੀਂ। ਨਾਲੇ ਨਾ ਉੱਥੇ ਚਨੇ ਮਿਲਦੇ ਆ, ਪ੍ਰਸ਼ਾਦ ਦੇ ਵਿੱਚ ਰਲਾਏ ਹੁੰਦੇ ਆ, ਤੇ ਉਹ ਮੈਂ ਲੈ ਆਉਂਗੀ।
ਆਹੋ ਵਾਵਾ ਸਵਾਦ ਹੁੰਦੇ ਚਣੇ ਤੇ। ਠੀਕ ਆ।
ਤੇ ਲਿਫਾਫਾ ਲੈ ਜਾਊ ਘਰੋਂ।
ਆਹੋ।
ਤੇ ਰਾਤ ਨੂੰ ਮੈਂ ਸਬਜੀ ਸੁਬਜੀ ਨਾ ਕੋਈ ਬਣਾਈ, ਰਾਤ ਨੂੰ ਰੋਟੀ ਉਹਦੇ ਨਾਲ ਖਾਵਾਂਗੇ, ਠੀਕ ਆ?
ਹਾਏ ਮੰਮੀ, ਰੋਟੀ ਉਹਦੇ ਨਾਲ ਖਾਣੀ ਚਣਿਆਂ ਨਾਲ?
ਤੇ
ਉਹ ਤੇ ਓਦਾਂ ਖਾਣ ਨੂੰ ਹੁੰਦੇ ਆ।
ਉਹ ਵਿੱਚ ਲੂਣ ਪਾਇਆ ਹੁੰਦਾ ਨਾ, ਮਸਾਲਾ ਉਹਨਾਂ ਨੇ।
ਆਹੋ, ਉਹ ਤੇ ਮਿਰਚਾਂ ਵੀ ਪਾਈਆਂ ਹੁੰਦੀਆਂ, ਪਰ ਇਹ ਥੋੜੀ ਗੱਲ ਆ ਵੀ ਉਹਨਾਂ ਰੋਟੀ ਖਾਣੀ ਆ।
ਆਹੋ ਲੈ ਉਹ ਕਰਾਰੇ ਹੁੰਦੇ ਆ ਰੋਟੀ ਖਾਣ ਨੂੰ ਕੋਈ। ਚੱਲ ਪਾਣੀ ਫੜਾ ਪਹਿਲੋਂ, ਚੱਲ ਆ ਜਾ, ਮੈਂ ਜਾਨੀ ਆ।
ਚਲੋ ਜੀ, ਅੱਜ ਰੋਟੀ ਵੀ ਚਨਿਆਂ ਨਾਲ ਖਾਧੀ ਜਾਊ।
ਹੋਰ ਸੁਣਾਓ ਮਾਸੀ ਜੀ ਫਿਰ?
ਆ ਲੈ ਮੈਂ।
ਹਾਂ ਵਧੀਆ ਵਾ। ਪੀ ਲਾ ਪਾਣੀ।
ਦੀਦੀ, ਤੁਸੀਂ ਆ ਲਿਮਕੇ ਵਾਲੇ ਗਲਾਸ 'ਚ ਪਾ ਲਿਆ ਇਹ ਪਾਣੀ?
ਨਹੀਂ ਪਿੰਦਰ।
ਹਾਂਜੀ।
ਸਾਡੇ ਲਿਮਕਾ ਹੀ ਇਦਾਂ ਦਾ ਮਿਲਦਾ।
ਦੀਦੀ, ਮੈਨੂੰ ਤੇ ਪਾਣੀ ਜਿਹਾ ਹੀ ਲੱਗਣ ਦਿਆ ਉਦਾਂ। ਇੰਨਾ ਪਤਲਾ ਲਿਮਕਾ ਮਿਲਦਾ ਤੁਹਾਡੇ?
ਪਤਾ ਨਹੀਂ, ਇਹ ਦੁਕਾਨ ਵਾਲੇ ਨਾ ਜ਼ਿਆਦਾ ਮਿਲਾਵਟ ਕਰਦੇ ਆ।
ਅੱਛਾ।
ਹਾਂ, ਪੈਸੇ ਪੂਰੇ ਲੈ ਲੈਂਦੇ ਤੇ ਮਿਲਾਵਟ ਜ਼ਿਆਦਾ ਕਰਦੇ ਆ।
ਇਹਦਾ ਨਾਲ ਤਾਂ ਪਾਣੀ ਚੰਗਾ ਵਾ।
ਸਹੀ ਗੱਲ ਆ ਮਾਸੀ ਜੀ, ਇੰਨਾ ਪਤਲਾ।
ਹੈਂ? ਨਾਲੇ ਪੈਸੇ ਦੇ ਕੇ ਆਓ ਤੇ ਨਾਲੇ ਜੇ ਚੰਗਾ ਵੀ ਨਾ ਲੱਗਾ ਤਾਂ ਕੀ ਫਾਇਦਾ ਵਾ ਪੀਣ ਦਾ?
ਆਹੋ, ਇਹ ਤੇ ਹੈ। ਚਲੋ ਉਦਾਂ ਤਾਂ ਠੀਕ ਹੀ ਆ।
ਹੂੰ।
ਹੈ ਤਾਂ ਸਵਾਦ ਹੀ ਆ।
ਚਲੋ, ਹਰ ਇੱਕ ਚੀਜ਼ ਵਿੱਚ ਤੇ ਮਿਲਾਵਟ ਆਉਣ ਡਈ ਆ। ਪਿੰਦਰ, ਤੂੰ ਰੱਖ ਦਿੱਤਾ ਵਾ, ਇੰਨਾ ਮਹਿੰਗੇ ਭਾਅ ਦਾ ਲਿਆਂਦਾ ਤੇ ਤੂੰ ਪੀਤਾ ਹੀ ਨਹੀਂ ਗਾ ਇਹ।
ਮਾਸੀ ਜੀ, ਠੰਡਾ ਬਹੁਤ ਸੀਗਾ, ਮੈਂ ਤਾਂ ਨਹੀਂ ਪੀਤਾ, ਤੇ ਨਾਲੇ ਉਦਾਂ ਵੀ ਮੈਨੂੰ ਡਾਕਟਰ ਨੇ ਮਨਾ ਕੀਤਾ ਆ।
ਮੈਂ ਚਾਹ ਬਣਾ ਕੇ ਲਈ।
ਦੱਸ, ਡਾਕਟਰ ਨੇ ਮਨੇ ਕੀਤਾ ਤੇ ਅਸੀਂ ਫਿਰ ਐਵੇਂ ਹੀ ਲਿਆਂਦਾ। ਅਸੀਂ ਤੇ ਆਖਿਆ ਮੇਰਾ ਤੇ ਇਸ ਤਰ੍ਹਾਂ ਦਾ ਸੁਭਾਅ ਹੀ ਨਹੀਂਗਾ, ਕੋਈ ਭੈਣ ਭਰਾ ਆਵੇ ਤੇ ਮੈਂ ਆਖੂੰਗੀ ਵੀ ਚੱਲ ਇਹ ਉਹ ਕਿਹੜਾ ਰੋਜ਼ ਤੁਰਿਆ ਵਾ।
ਇਹ ਤੇ ਗੱਲ ਹੈਗੀ ਮਾਸੀ ਜੀ, ਪਰ ਇਹ ਆ ਨਾ ਕਿ ਤੁਸੀਂ ਬਹੁਤ ਸੇਵਾ ਕਰਦੇ ਆਇਆਂ ਦੀ, ਤਾਂ ਹੀ ਮੈਂ ਇੰਨਾ ਇੰਨਾ ਚਿਰ ਨਹੀਂ ਆਉਂਦੀ ਫਿਰ।
ਲੈ ਦੱਸ, ਆਉਂਦੀ ਕਿਉਂ ਨਹੀਂ ਕੀ ਤੂੰ? ਸੇਵਾ ਕਾਦੀ ਆ? ਪਾਣੀ ਦੀ ਕਾਦੀ ਸੇਵਾ ਹੁੰਦੀ ਆ?
ਫਿਰ ਮਾਸੀ ਖਰਚਾ ਬੜਾ ਕਰਦੇ ਨਾ ਤੁਸੀਂ, ਤੇ ਮੈਨੂੰ ਇਹ ਹੁੰਦਾ ਵਾ ਵੀ ਉਹ ਖਰਚਾ ਬਹੁਤ ਕਰਦੇ ਆ, ਤਾਂ ਹੀ ਫਿਰ ਮੈਂ ਆਉਂਦੀ ਨਹੀਂ ਆ ਜਲਦੀ।
ਲੈ ਦੱਸ, ਤੂੰ ਫਿਰ ਇਸੇ ਕਰਕੇ ਨਹੀਂ ਆਉਂਦੀ। ਸੇਵਾ ਕਾਦੀ ਆ? ਪਾਣੀ ਪਿਆਲਤਾ, ਚਾਹ ਬਣਾ ਕੇ ਪਿਆਲਤੀ ਆ, ਕੋਈ ਸੇਵਾ ਹੁੰਦੀ ਆ?
ਨਹੀਂ ਨਹੀਂ ਮਾਸੀ ਜੀ, ਤੁਹਾਨੂੰ ਨਹੀਂ ਨਾ ਲੱਗਦੀ, ਮੈਨੂੰ ਤੇ ਬਹੁਤ ਲੱਗਦੀ ਹੈ। ਤੁਸੀਂ ਤੇ ਆਪਣੇ ਵੱਲੋਂ ਬਹੁਤ ਕਰ ਦਿੰਦੇ ਆ ਤੇ ਤੁਹਾਨੂੰ ਲੱਗਦਾ ਹੀ ਨਹੀਂ ਆ ਵੀ ਮੈਂ ਕੀਤਾ, ਪਰ ਸਾਨੂੰ ਏਦਾਂ ਸ਼ਰਮ ਜਿਹੀ ਆਉਂਦੀ ਵੀ ਇੰਨੇ ਆਓ ਭਗਤ ਕਰਦੇ ਆ ਗਿਆ ਨੂੰ।
ਹੂੰ। ਨਹੀਂ, ਸ਼ਰਮ ਧੀਏ ਕੋਈ ਨਹੀਂ ਹੈਗੀ, ਆਪਣੇ ਭੈਣ ਭਰਾ ਕੋ ਆਉਣਾ ਹੀ ਹੁੰਦਾ ਵਾ। ਤੁਸੀਂ ਆਉਂਦੇ ਹੀ ਹੋ, ਤੁਹਾਨੂੰ ਬੜਾ ਚੰਗਾ ਲੱਗਦਾ ਵਾ।
ਉਹ ਤੇ ਮੈਂ ਤਾਂ ਹੀ ਆ ਗਈ ਨਾ ਹੁਣ ਵੀ, ਮੈਂ ਕਿਹਾ ਮਾਸੀ ਜੀ ਤਾਂ ਇੰਨਾ ਚਾਅ ਕਰਦੇ, ਚੱਲ ਮੈਂ ਜਾ ਹੀ ਆਉਣੀ ਆ। ਪਰ ਜਦੋਂ ਤੁਸੀਂ ਫਿਰ ਇੰਨੀ ਸੇਵਾ ਕਰਨ ਲੱਗ ਪੈਂਦੇ ਨਾ, ਫਿਰ ਮਨ ਜਿਹਾ ਨੂੰ ਹੁੰਦਾ ਵਾ ਵੀ ਹਾਏ, ਅਗਲੇ ਦਾ ਇੰਨਾ ਖਰਚਾ ਹੋ ਗਿਆ ਸਾਡੇ ਗਿਆ।
ਨਹੀਂ, ਕੋਈ ਗੱਲ ਕੋਈ ਗੱਲ ਨਹੀਂ, ਖਰਚੇ ਤਾਂ ਹੁੰਦੇ ਰਹਿੰਦੇ ਆ।
ਤਾਂ ਹੀ ਨਹੀਂ ਉਹ ਫਿਰ ਹੁੰਦਾ। ਚਲੋ ਕੋਈ ਗੱਲ ਨਹੀਂ, ਹੁਣ ਆਇਆ ਜਾਇਆ ਕਰਾਂਗੇ ਛੇਤੀ ਗੇੜਾ ਮਾਰ।
ਹਾਂ ਆ ਤੂੰ ਕੱਲੀ ਆਈ ਤੇ ਨਾਲ ਕੁੜੀ ਨੂੰ ਲੈ ਆਉਣੀ ਓ।
ਉਹ ਤਾਂ ਮਾਸੀ ਜੀ ਅਚਾਨਕ ਜੀ ਮੇਰੀ ਸਲਾਹ ਬਣ ਗਈ ਕਿ ਮੈਂ ਜਾ ਹੀ ਆਉਣੀ ਆ, ਤੇ ਫਿਰ ਮੈਂ ਨਿਆਣਿਆਂ ਕੋਲ ਨਾ ਹੀ ਨਹੀਂ ਲਿਆ।
ਅੱਛਾ, ਚਲੋ ਫਿਰ ਤੁਰ ਜਾਂਦੇ ਹੋ ਵੀ।
ਹਾਂਜੀ, ਇਹ ਤਾਂ ਹੈਗਾ ਵਾ, ਚਲੋ ਫੇਰ ਕਿਤੇ ਲੈ ਆਵਾਂਗੇ।
ਹਾਂ ਗੋਪੀ, ਚੰਗਾ ਬਹਿ, ਮੈਂ ਆਉਣੀ ਆ।
ਲਿਮਕਾ ਮੈਂ ਸਵਾਹ ਪੀਣਾ ਸੀਗਾ, ਨਿਰਾ ਤੇ ਪਾਣੀ ਸੀਗਾ। ਇਹ ਨਹੀਂ ਸਮਝ ਆਉਂਦੀ ਸੀ ਕਿ ਗਲਾਸ 'ਚ ਲਿਮਕਾ ਪਾਇਆ ਕਿ ਪਾਣੀ ਪਾਇਆ ਵਾ। ਮਾੜਾ ਜਿਹਾ ਲਿਮਕਾ ਪਾ ਕੇ ਤੇ ਸਮੈਲ ਵਿੱਚ ਆਉਣ ਡਈ। ਤੁਸੀਂ ਨਿਰਾ ਪਾਣੀ ਪਿਆ ਦਿਓ, ਮੈਂ ਕਿਹੜਾ ਤੁਹਾਨੂੰ ਕਹਿਣ ਡਈ ਸੀ ਕਿ ਲਿਮਕਾ ਪਿਆਓ।
ਉੱਤੋਂ ਸਾਡੀ ਭੈਣ ਵੀ ਨਾਲ ਹੀ ਰਲ ਗਈ ਆਪਣੀ ਸੱਸ ਦੇ। ਅਹੇ ਜੀ ਇੱਥੇ ਲਿਮਕਾ ਹੀ ਇਦਾਂ ਦਾ ਮਿਲਦਾ। ਅਸੀਂ ਭਲਾ ਸ਼ਦਾਈ ਆ, ਸਾਨੂੰ ਨਹੀਂ ਪਤਾ ਲਿਮਕਾ ਕਿੱਦਾਂ ਦਾ ਹੁੰਦਾ, ਜਿਵੇਂ ਅਸੀਂ ਪਹਿਲੀ ਵਾਰੀ ਪੀਣਾ ਹੋਵੇ। ਤਾਂ ਹੀ ਨਹੀਂ ਮੇਰਾ ਇੱਥੇ ਆਉਣ ਨੂੰ ਜੀਅ ਕਰਦਾ। ਮਹਾ ਕੰਜੂਸ ਆ ਕਿਤੇ। ਹੌਲੀ ਹੌਲੀ ਮੈਨੂੰ ਲੱਗਦਾ ਇਹਨੇ ਵੀ ਰੰਗ ਫੜਨ ਆਪਣੇ ਆਪਣੇ ਸੱਸ ਵਰਗੀ ਹੋ ਜਾਣਾ ਇਹਨੇ ਵੀ ਹੌਲੀ ਹੌਲੀ ਕਰਕੇ।
ਕੀ ਕਰਨ ਡਈ ਆ? ਚਾਹ ਬਣਾਈ ਕਿ ਨਹੀਂ?
ਆਏ ਮੈਂ ਪਾਣੀ ਰੱਖਿਆ, ਲੱਗੀ ਸੀ ਪੱਤੀ ਪਾਉਣ।
ਚੱਲ ਪਾ ਲਾ ਤੇ ਇਕੱਲੀ ਚਾਹ ਨਾ ਲੈ ਕੇ ਆਵੀਂ, ਨਾਲ ਪਕੌੜੇ ਕੱਢ ਲੈ ਥੋੜੇ ਜਿਹੇ।
ਅੱਛਾ। ਪਕੌੜੇ?
ਆਹੋ।
ਪਕੌੜੇ ਵੀ ਕਿੱਥੇ ਆਪਣਾ ਕੱਢਣੇ ਆ?
ਉਹ ਕੁੜੀ ਬੜੀ ਸਿਫਤਾਂ ਕਰਨ ਡਈ ਆ ਤੇ ਤੂੰ ਚੱਲ ਪਕੌੜੇ ਕੱਢ ਲੈ ਥੋੜੇ ਜਿਹੇ।
ਪਕੌੜੇ ਕਿੱਦਾਂ ਕੱਢ ਲਾਂਗੇ? ਬ੍ਰੈਡ ਬਰੂਡ ਤੇ ਹੈ ਨਹੀਂ ਆ। ਤੇ ਪਕੌੜੇ ਕਿੱਥੇ ਆ?
ਬ੍ਰੈਡ ਹੈਗੇ ਆ। ਉਹ ਨਾ ਮੈਂ ਟਰੰਕ ਵਿੱਚ ਰੱਖੇ ਆ, ਜੋ ਗੁਰਵਰ ਦਾ ਜਨਮ ਦਿਨ ਸੀ ਨਾ ਉਦੋਂ ਜਿਹੜੇ ਵਧੇ ਸੀਗੇ ਨਾ, ਤੇ ਉੱਥੇ ਮੈਂ ਰੱਖੇ ਹੈਗੇ ਆ।
ਮੰਮੀ, ਗੁਰੂਵਾਰ ਦੇ ਜਨਮ ਦਿਨ ਤਾਂ ਫੇਰ ਆਉਣ ਵਾਲਾ ਹੋ ਗਿਆ ਤੇ ਬ੍ਰੈਡ ਦੀ ਤੇ ਡੇਟ ਹੁੰਦੀ ਆ।
ਤੇ ਡੇਟਾਂ ਆਪ ਹੀ ਲਿਖੀ ਦੀਆਂ ਵਾ, ਤੇਰੇ ਵਰਗੀਆਂ ਹੀ ਲਿਖਦੀਆਂ ਵਾ। ਨਾਲੇ ਮੈਂ ਪੈਨ ਲਿਆਉਂਦੀ ਆ ਤੇ ਨਾਲੇ ਬ੍ਰੈਡ ਲਿਆਉਂਦੀ ਆ, ਤਾਂ ਤੂੰ ਉਹ ਪਰਚੀ ਪਾੜ ਕੇ ਤੇ ਉੱਤੇ ਹੋਰ ਅੱਜ ਦੀ ਡੇਟ ਲਿਖ ਲਾ। ਡੇਟਾਂ ਵੀ ਤੇਰੇ ਵਰਗੀਆਂ ਹੀ ਲਿਖਦੀਆਂ
ਚਲੋ ਠੀਕ ਆ, ਜਾਓ ਮੰਮੀ ਫਿਰ ਲੈ ਆਓ।
ਆ। ਚੰਗਾ।
ਵਾਹ, ਪਤਾ ਨਹੀਂ ਕਦੋਂ ਕਦੇ ਰੱਖੇ ਆ।
ਆ ਲੈ ਤੇ ਆ ਲਾ ਲੈ ਪੈਨ, ਭਾਵੇਂ ਜਿੰਨੀਆਂ ਮਰਜ਼ੀ ਤਰੀਕਾਂ ਲਿਖ ਲਾ ਉੱਤੇ।
ਚੱਲ ਤਰੀਕਾ ਤੇ ਕੀ ਲਿਖਣੀਆਂ ਵਾ।
ਕਿਉਂ? ਤਰੀਕਾਂ ਵੀ ਤੂੰ
ਆਹੋ ਤਰੀਕ ਤਾਂ ਹੁਣ ਮੈਂ ਉਹ ਤੇ ਮੈਂ ਹੀ ਵੇਖਣੀ ਸੀਗੀ। ਚੱਲ
ਤੇ ਉੱਤੇ ਹੋਰ ਲਿਖ ਲਾ, ਆਪੇ ਤਰੀਕ ਵੱਜੂਗੀ।
ਆਹੋ, ਜਦ ਲਿਖ ਲਈ ਫਿਰ ਤਾਂ ਪੜ੍ਹ ਹੀ ਜਾਣੀ ਆ।
ਆਹ
ਹਾਂ ਮੰਮੀ, ਆ ਵੇਖੋ।
ਕੀ ਹੋਇਆ ਵਾ?
ਉੱਲੀ ਲੱਗੀ ਇਹ, ਆ ਵੇਖੋ।
ਕਿੱਥੇ ਉੱਲੀ ਲੱਗੀ ਆ? ਤੈਨੂੰ ਉਹ ਹੀ ਦਿਖਦਾ ਇਸ ਤਰ੍ਹਾਂ ਉੱਲੀ ਲੱਗੀ ਆ। ਬੜੇ ਸੋਹਣੇ ਆ।
ਮੰਮੀ, ਇਦਾਂ ਨਾ ਕਰੀਏ, ਆਪਾਂ ਇਹ ਰੱਖ ਲੈਨੇ ਆ। ਇਹ ਇਹਨੇ ਹੀ ਇੱਥੇ ਤੁਹਾਡੇ ਸਾਹਮਣੇ ਸਿਫਤਾਂ ਕਰਦੀ ਆ। ਜਦੋਂ ਇਹ ਚਲੇਗੀ ਨਾ ਬਾਹਰ ਤੇ ਇਹਨੇ ਸਿਫਤਾਂ ਕਰਨੋਂ ਹਟ ਜਾਣਾ। ਭੈਣ ਤਾਂ ਮੇਰੀ ਆ ਨਾ।
ਚੱਲ ਕੋਈ ਗੱਲ ਨਹੀਂ,
ਰਹਿਣ ਦੇ, ਇਹਨੂੰ ਬਿਸਕੁਟ ਹੈਗੇ ਆ ਤੇ ਉਹਨਾਂ ਚਾਹ ਪਿਆ ਦਿੰਨੇ ਆ।
ਤੂੰ ਏਦਾਂ ਕਰ, ਥੋੜੇ ਜਿਹੇ ਕੱਢ ਲੈ, ਇੰਨਾ ਕੁ ਵੇਸਣ ਹੋਣਾ ਇੱਥੇ ਘੋਲ ਕੇ, ਤੇ ਜਦੋਂ ਇਹ ਨਿਕਲ ਗਏ ਨਾ ਉਹਦੇ ਵਿੱਚ ਤਲੇ ਗਏ, ਸਭ ਸਮੱਲਾ ਸਮੁੰਦਾ ਚੱਲ ਜਾਂਦੀਆਂ ਹੁੰਦੀਆਂ ਉੱਲੀ ਵਾਲੀਆਂ।
ਆਹੋ, ਮੈਨੂੰ ਵੀ ਪਤਾ ਸਮੈਲਾਂ ਚੱਲ ਜਾਣੀਆਂ ਇਹਦੀਆਂ ਸਾਰੀਆਂ, ਉੱਲੀ ਵੀ ਹਟ ਜਾਣੀ ਆ। ਮੰਮੀ, ਇਦਾਂ ਕਰੀਏ, ਮਾਮੇ ਨੀ ਜਦੋਂ ਆਉਂਦੇ ਨਾ ਤੇ ਬੜੀਆਂ ਸਿਫਤਾਂ ਕਰਦੇ, ਜੇ ਉਹਨਾਂ ਦੀ ਸੇਵਾ ਕਰੀਏ ਤਾਂ।
ਅੱਛਾ ਹਾਂ,
ਆਪਾਂ ਨਾ ਇਹ ਬ੍ਰੈਡ ਰੱਖ ਲੈਨੇ ਆ ਤੇ ਜੋ ਮਾਮੇ ਹੋਣੀ ਆਉਣਗੇ ਨਾ ਤਾਂ ਫੇਰ ਆਪਾਂ ਪਕੌੜੇ ਕੱਢਾਂਗੇ। ਇਹਨੇ ਤਾਂ ਇੱਥੇ ਜਾ ਕੇ ਗੱਲਾਂ ਕਰਨ ਲੱਗ ਪੈਣੀਆਂ, ਮੈਨੂੰ ਪਤਾ ਇਹਦਾ।
ਚਲੋ ਤੇਰੀ ਮਰਜ਼ੀ। ਤੇ ਇਹ ਜਿਹੜੇ ਆ, ਤੂੰ ਇੰਨਾ ਚਿਰ ਹੋ ਗਿਆ ਵਾ ਤੈਨੂੰ ਵਿਆਹੀ ਆਈ ਨੂੰ, ਕਦੀ ਸਿਆਣੀ ਗੱਲ ਨਹੀਂ ਤੂੰ ਕੀਤੀ, ਅੱਜ ਤੂੰ ਫਿਰ ਗੱਲ ਚੰਗੀ ਕੀਤੀ ਆ।
ਨਹੀਂ ਮੰਮੀ, ਤੁਹਾਡੇ ਵੱਲ ਵੇਖ ਵੇਖ ਕੇ ਮੈਂ ਸਿਆਣੀ ਹੋ ਗਈ ਆ। ਤੁਸੀਂ ਏਦਾਂ ਕਰਿਓ, ਇੱਥੇ ਰਬੜ ਪਾ ਕੇ ਨਾ ਤੇ ਇਹਨੂੰ ਰੱਖ ਲਓ ਟਰੰਕ ਦੇ ਵਿੱਚ ਫੇਰ।
ਚੰਗਾ, ਫਿਰ ਰਬਟ ਪਾ ਦੀ ਤੇ ਮੈਂ ਫਿਰ ਉੱਥੇ ਬਹਿਨੀ ਆ ਤੇਰੇ।
ਉੱਥੇ ਪਈ ਹੋਣੀ ਰਬੜ ਤੇ ਤੁਸੀਂ ਪਾ ਕੇ ਰੱਖ ਦਿਓ ਨਾ ਫਿਰ, ਆਪਣੇ ਹੱਥੀਂ ਸਿਆਣੇ ਹੱਥੀਂ ਰੱਖ ਦਿਓ।
ਚੰਗਾ, ਫਿਰ ਬਿਸਕੁਟ ਲੈ ਆਵੀਂ ਨਾਲ।
ਆਹ ਮੰਮੀ, ਹੈਗੇ ਬਿਸਕੁਟ, ਆਹ ਵੇਖੋ ਮੈਂ ਰੱਖੇ ਪਲੇਟ 'ਚ ਪਾ ਕੇ।
ਚੱਲ ਏਦਾਂ ਕਰ, ਆ ਦੋ ਰੱਖ ਦੀ ਤੇ ਆ ਮੈਂ ਨਿੱਕੇ ਵਾਸਤੇ ਇੱਕ ਰੱਖ ਲੈਣੀ ਆ।
ਚਲੋ ਠੀਕ ਆ।
ਪਿੰਦਰ, ਵੇਖ ਲਾ, ਤੂੰ ਆਖਣਾ ਕਿਉਂ ਬਾਰ-ਬਾਰ ਜਾਂਦੀ ਆ ਰਸੋਈ ਵਿੱਚ।
ਹਾਂਜੀ।
ਤੇਰੀ ਭੈਣ ਨੂੰ ਅਕਲ ਨਹੀਂ ਹੈਗੀ।
ਕਿਉਂ, ਕੀ ਹੋਇਆ ਮਾਸੀ?
ਮੈਂ ਉਹਨੂੰ ਆਖਿਆ ਪਕੌੜੇ ਕੱਢ ਲਾ।
ਹਾਂ।
ਤੇ ਵੇਖ ਲਾ, ਉਹਨੇ ਪਕੌੜੇ ਨਹੀਂ ਉਹ ਕੱਢੇ।
ਚਲੋ ਕੋਈ ਗੱਲ ਨਹੀਂ, ਫਿਰ ਕੀ ਹੋਇਆ? ਗਰਮੀ ਵੀ ਬੜੀ, ਪਕੌੜੇ ਕਿੱਥੇ ਖਾਦੇ ਜਾਂਦੇ ਆ।
ਤਾਂ ਕੀ ਆ, ਚਲੋ ਦੋ ਇੱਕ ਪਕੌੜਾ ਖਾ ਲਿਓ, ਉੱਥੇ ਕੀ ਆ?
ਚਲੋ ਕੋਈ ਗੱਲ ਨਹੀਂ, ਤੁਸੀਂ ਐਵੇਂ।
ਆਏ ਪ੍ਰਾਹੁਣੇ ਦਾ ਹੁੰਦਾ ਹੀ ਆ ਨਾ ਵੀ ਆਇਆ ਵਾ ਤੇ ਚਲੋ ਉਹਦਾ ਚਾਅ ਕਰੋ।
ਹਾਂ, ਉਹ ਤੇ ਮੈਨੂੰ ਪਤਾ ਮਾਸੀ ਜੀ, ਤੁਸੀਂ ਤਾਂ ਬਥੇਰਾ ਚਾਅ ਕਰਦੇ, ਮੇਰੀ ਆਪਣੀ ਭੈਣ ਹੀ ਨਹੀਂ ਚਾਅ ਕਰਦੀ ਹੈਗੀ ਮੇਰਾ।
ਐਦਾਂ ਦੀ ਆ। ਮੈਂ ਜੋ ਕੋ ਜਿਹੜਾ ਵੀ ਕੋਈ ਆ ਜਾਏ, ਮੈਂ ਮਗਰ ਮਗਰ ਘੜੀ ਘੜੀ ਜਾਊਂਗੀ ਤੇ ਜਿਹੜਾ ਮੈਂ ਕੰਮ ਆਖਣਾ, ਜੇ ਅਕਲ ਹੋਵੇ ਤੇ ਕਰੇ।
ਕੋਈ ਗੱਲ ਨਹੀਂ, ਚਲੋ ਕੋਈ ਨਹੀਂ, ਹੌਲੀ ਹੌਲੀ ਸਿੱਖ ਜੂਗੀ ਤੁਹਾਡੇ ਵੱਲ ਵੇਖ ਵੇਖ ਕੇ।
ਤੇ ਜੇ ਮੈਂ ਚੌਂਕੇ ਵਿੱਚ ਜਾ ਕੇ ਕਰਾਂ ਤੇ ਫੇਰ ਆਖਣਾ ਵਾ ਸੱਸ ਚੌਂਕੇ 'ਚ ਵੜੀ ਰਹਿੰਦੀ, ਬਹਿੰਦੀ ਨਹੀਂ ਕਿਸੇ ਦੇ ਲਾਗੇ।
ਆਹੋ, ਇਹ ਤਾਂ ਹੈ, ਫਿਰ ਲੋਕੀ ਤਾਂ ਕਹਿੰਦੇ ਹੀ ਆ ਇਦਾਂ ਤੁਹਾਨੂੰ।
ਆਹ ਤੇ ਜਦੋਂ ਨੂੰਹ ਧੀ ਕਰਨ ਵਾਲੀ ਆ ਤੇ ਮੈਂ ਫੇਰ ਦੱਸ ਕੀ ਕਰਨਾ ਚੌਂਕੇ 'ਚ, ਆਖਿਆ ਵੀ ਨਹੀਂ ਕਰਦੀ।
ਹਾਂ,
ਲੈ ਵੇਖ ਲਾ, ਉਹ ਗੱਲ ਹੀ ਨਹੀਂ ਕੱਢ ਕੇ ਲਿਆਈ।
ਚਲੋ ਕੋਈ ਗੱਲ ਨਹੀਂ ਮਾਸੀ। ਤੇ ਆਹ ਬਿਸਕੁਟ ਦੋ ਹੀ।
ਇਹ ਪੁੱਤ ਤੇਰੇ ਲਈ ਮੰਗਾਏ, ਮਹਿੰਗੇ ਬੜੇ ਈ ਓ।
ਅੱਛਾ।
ਆਹ।
ਮਾਸੀ ਜੀ, ਓਦਾਂ ਮੈਨੂੰ ਤੇ ਮਹਿੰਗੇ ਸਸਤੇ ਦਾ ਪਤਾ ਹੀ ਨਹੀਂ ਹੈਗਾ।
ਹਾਂ।
ਨਾ ਮੇਰੇ ਸਹੁਰੇ ਲਿਆਉਣ ਤੇ ਨਾ ਮੈਨੂੰ ਕੁਝ ਪਤਾ ਹੋਵੇ। ਹੈ ਨਹੀਂ, ਉਹ ਤੇ ਕੁਝ ਲਿਆਉਂਦੇ ਹੀ ਨਹੀਂਗੇ।
ਦੱਸ, ਅਸੀਂ ਨਹੀਂ ਏਦਾਂ ਕੀਤਾ, ਅਸੀਂ ਨਹੀਂ ਕਦੀ ਮਾਸਾ ਚਾਹ ਪਿਆਈ।
ਆਹ ਤੇ ਮੈਂ ਤੁਹਾਡੇ ਕੋਲ ਆਉਣੀ ਤੇ ਰੱਜ ਪੁੱਜ ਕੇ ਖਾ ਕੇ ਜਾਂਦੀ ਆ, ਤਾਂ ਹੀ ਮੈਂ ਤੁਹਾਨੂੰ ਕਹਿੰਨੀ ਤੁਸੀਂ ਇੰਨਾ ਕਾਹਤੋਂ ਕਰਦੇ, ਫਿਰ ਮੇਰਾ ਜੀ ਨਹੀਂ ਕਰਦਾ। ਫਿਰ ਤੁਹਾਨੂੰ ਪਤਾ ਇੱਥੋਂ ਦੀ ਗਿੱਜੀ ਮੈਂ ਉੱਥੇ ਵੀ ਭਾਲਦੀ ਆ ਤੇ ਉੱਥੇ ਜਾਂਦਿਆਂ ਨੂੰ ਕੁਝ ਮਿਲਦਾ ਨਹੀਂ।
ਦੱਸ, ਏਦਾਂ ਦਾ ਸੁਭਾਅ ਉਹਨਾਂ ਦਾ।
ਹੋਰ ਹੈ ਨਹੀਂ ਚੰਗੇ ਸੁਭਾਅ ਉਹਨਾਂ ਦੇ। ਮੈਨੂੰ ਤੇ ਆਹ ਬਿਸਕੁਟਾਂ ਦਾ ਪਤਾ ਹੀ ਨਹੀਂ ਆ ਵੀ ਇਹ ਇੰਨੇ ਮਹਿੰਗੇ ਆ।
ਹਾਂ।
ਕਦੀ ਮੈਂ ਖਾਧੇ ਹੋਣ ਤੇ ਫੇਰ ਹੀ ਪਤਾ ਹੋਵੇ।
ਚੱਲ ਨਹੀਂ ਖਾਦੇ ਤੇ ਖਾ ਕੇ ਤੇ ਵੇਖ।
ਆਹੋ, ਹੁਣ ਤੇ ਖਾਊਂਗੀ, ਹੁਣ ਤੇ ਚਲੋ ਇੱਥੇ ਆ ਕੇ ਮੈਨੂੰ ਸਵਾਦਾਂ ਦਾ ਪਤਾ ਲੱਗ ਜਾਂਦਾ ਹੀ ਮਾਸੀ।
ਆਹ
ਤਾਂ ਹੀ ਤੇ ਮੈਂ ਫਿਰ ਮੇਰਾ ਜੀ ਨਹੀਂ ਕਰਦਾ।
ਲੈ ਦੱਸ।
ਵੇਖ ਲਓ, ਹੁਣ ਮੈਂ ਭਾਵੇਂ ਇੰਨੇ ਚਿਰਾਂ ਬਾਅਦ ਹੀ ਆਉਣੀ ਨਾ, ਪਰ ਮੈਨੂੰ ਇਹ ਪਤਾ ਹੁੰਦਾ ਤੁਸੀਂ ਫੁੱਲ ਸੇਵਾ ਕਰਨੀ ਆ।
ਹੂੰ।
ਤੇ ਆ ਲਓ ਇੱਕ ਤੁਸੀਂ ਖਾ ਲਓ।
ਨਹੀਂ, ਕੋਈ ਗੱਲ ਨਹੀਂ, ਤੂੰ ਖਾ, ਅਸੀਂ ਤੇਰੇ ਲਈ ਲਿਆਂਦੇ ਆ ਇਹ।
ਤੇ ਖਾ ਲਓ ਮਾਸੀ ਜੀ, ਤਾਂ ਕੀ ਆ।
ਕੋਈ ਨਹੀਂ, ਕੋਈ ਗੱਲ ਨਹੀਂ।
ਹਾਏ ਦੱਸ, ਤੁਸੀਂ ਤਾਂ ਬਹੁਤਾ ਹੀ ਚਾਅ ਕਰਦੇ ਮੇਰਾ ਫਿਰ।
ਲੈ ਧੀਏ, ਭੈਣ ਭਰਾ ਦਾ ਚਾਅ ਹੀ ਹੁੰਦਾ ਵਾ ਧੀ ਪੁੱਤ ਆਏ ਦਾ।
ਇਹ ਤੇ ਹੈ ਆ।
ਹਾਂ, ਖਾ ਕੇ ਵੇਖ।
ਮੇਰੀ ਸੱਸ ਨੂੰ ਨਹੀਂ ਇੰਨੀ ਅਕਲ ਹੈਗੀ।
ਹਾਂ, ਖਾ ਕੇ ਵੇਖ ਕਿੱਡੇ ਸਵਾਦ ਵਾ।
ਸਵਾਦ ਆ ਮਾਸੀ ਜੀ।
ਪਤਾ ਨਹੀਂ ਅੱਗੇ ਤੂੰ ਖਾਦੇ ਹੋਣੇ ਕਿ ਨਹੀਂ ਖਾਦੇ ਹੋਣੇ ਧੀਏ।
ਨਾ ਨਾ, ਮੈਂ ਨਹੀਂ ਕਦੀ ਖਾਦੇ, ਮੈਂ ਤਾਂ ਕਦੇ ਖਾਦੇ ਹੀ ਨਹੀਂ।
ਹਾਂ ਹਾਂ।
ਸਾਡੇ ਘਰ ਕਿਹੜਾ ਹੁੰਦੇ ਆ, ਹੈ ਨਹੀਂ ਉਹ ਕੋਈ ਚੀਜ਼ ਲਿਆਉਂਦੇ ਘਰ। ਬੜੇ ਕੰਜੂਸ ਆ ਮਾਸੀ ਉਹ।
ਇੰਨੇ ਕੰਜੂਸ, ਲੈ ਦੱਸ।
ਹੂੰ। ਇੱਥੇ ਆ ਕੇ ਮੈਂ ਵੇਖ ਲੈਨੀ ਹਰ ਚੀਜ਼ ਦਾ ਸਵਾਦ। ਉਦਾਂ ਵੀ ਤੁਸੀਂ ਬੜਾ ਕਰਦੇ ਆ ਨਾ ਆਇਆਂ ਦਾ।
ਮੈਂ ਤੇ ਬਥੇਰਾ ਕਰਦੀ ਆ, ਤੇਰੀ ਭੈਣ ਹੀ ਨੀ ਗੀ ਗਾੜੀ ਕਰਦੀ ਕੋ।
ਇਹ ਮੇਰੀ ਸੱਸ ਤੇ ਚਲ ਗਈ ਆ।
ਆ ਬਾਰ ਬਾਰ ਮੈਂ ਜਾਨੀ ਇਹਦੇ ਵੱਲ।
ਉਹੀ ਗੱਲ ਮਾਸੀ ਵੀ ਇਹ ਮੇਰੀ ਸੱਸ ਤੇ ਚਲ ਗਈ ਊ, ਤਾਂ ਹੀ ਨੀ ਇਹਨੂੰ ਪਤਾ ਪੁਤਾ ਨਹੀਂ ਲੱਗਦਾ ਹਨਾ।
ਕੀ ਪਤਾ ਵਾ, ਮੈਂ ਤਾਂ ਬਥੇਰੀ ਆ ਨੀ ਧੀਏ, ਸਿਆਣੀ ਬਣ, ਸਿਆਣੀ ਬਣ।
ਲੈ ਲਓ ਚਾਹ ਮਾਸੀ।